ਦਲੇਰ, ਤੂੰ ਹਿੱਪੀ ਕਲਚਰ ਬਾਰੇ ਸੁਣਿਆ?
ਸੁਣਿਆ ਯਾਰ ਵੀ ਇੰਨਾ ਕੁ ਪਤਾ ਵੀ ਅਮਰੀਕਾ 'ਚ 1960 ਦੇ ਕਰੀਬ ਚੱਲਿਆ ਸੀਗਾ ਇਹ।
ਹਾਂ, ਹਿੱਪੀ ਕਲਚਰ ਹੈਗਾ ਕੀ ਆ?
ਹੂੰ
ਮਤਲਬ ਨਾਰਮਲ ਪੰਜਾਬ ਇੰਡੀਆ ਦੇ ਵਿੱਚ ਜਿਹਦਾ ਜਿਹੜੀ ਆਪਣੀ ਮੇਨ ਆਡੀਅੰਸ ਹੈਗੀ ਉਹਨਾਂ ਨੂੰ ਨਹੀਂ ਪਤਾ ਹੋਊਗਾ, ਬਟ ਪਤਾ ਹੋਣਾ ਚਾਹੀਦਾ।
ਹੂੰ
ਠੀਕ ਆ। ਆਪਣਾ ਪੰਜਾਬ ਆਪਾਂ ਕਹਿ ਸਕਦੇ ਚੱਲ ਹਿੱਪੀ ਕਲਚਰ ਨਹੀਂ ਹੈਗਾ, ਬਟ ਇੱਕ ਤਰ੍ਹਾਂ ਦੀ ਉਸ ਸੋਚ ਦੇ ਵਿੱਚ ਥੋੜ੍ਹਾ ਬਹੁਤ ਹੈਗਾ।
ਹੂੰ
ਪਰ US ਵਗੈਰਾ ਇਹ ਕੰਟਰੀ ਕਿਹੜੀਆਂ ਨੇ, ਇਹਨਾਂ ਦੇ ਵਿੱਚ ਲਾਈਫ ਹੈਗੀ ਬਿਜ਼ੀ, ਜਿਹਦੇ ਵਿੱਚ ਕਿ ਨੋਰਮਲ ਕੀ ਆ, 9 ਤੋਂ 5 ਜੋਬ ਕਰਨੀ ਆ, ਵੀਕਐਂਡ 'ਤੇ ਤੁਸੀਂ ਜਾ ਕੇ ਥੋੜ੍ਹਾ ਬਹੁਤ ਫਨ ਕਰਨਾ, ਪਰ ਮੇਨ ਕੀ ਆ, ਰਿਸਪੋਂਸੀਬਿਲਿਟੀ।
ਹੂੰ ਹਾਂ, ਮਤਲਬ ਮਹੀਨੇ ਦੇ 4 ਦਿਨ ਨੇ ਇਹਨਾਂ ਕੋਲ, ਮਤਲਬ ਬਾਕੀ ਤਾਂ ਇਹਨਾਂ ਦਾ ਆਈ ਗਵਾਈ ਟ੍ਰੈਫਿਕ 'ਚ ਕਿੰਨਾ ਟਾਈਮ ਲੰਘ ਜਾਂਦਾ।
ਮਹੀਨੇ ਦੇ, ਹਾਂ, ਮਹੀਨੇ ਦੇ ਇਹਨਾਂ ਕੋਲ 4 ਦਿਨ ਨੇ ਬਸ। ਇਹਨਾਂ ਦਾ ਉਹੀ ਆ ਮੇਨ ਬਿਜ਼ੀ ਲਾਈਫ ਆ ਜਿਹੜੀ, ਉਹ ਲਾਈਫ ਦੇ ਅਗੇਂਸਟ ਸੀ ਹਿੱਪੀ ਕਲਚਰ।
ਹੂੰ
ਹਿੱਪੀ ਕਲਚਰ ਕੀ ਹੈ? ਨੋਰਮਲ ਇਹਦਾ ਨਾਮ ਕੋਈ ਸਪੈਸ਼ਲ ਇਹਨਾਂ ਨੇ ਸੋਚਿਆ ਨਹੀਂ ਇਹਦਾ ਨਾਮ ਹਿੱਪੀ ਰੱਖਣਾ। ਹਿੱਪੀ ਨਾ ਇੱਕ ਜਿਵੇਂ ਆਪਾਂ ਕਹਿ ਸਕਦੇ ਸਲੈਂਗ ਹੁੰਦਾ, ਹਿੱਪ ਕਹਿੰਦੇ ਹੁੰਦੇ ਨੇ ਉਹਨੂੰ ਨੋਰਮਲ।
ਹੂੰ
ਆਪਣੀਆਂ ਜਿਹੜੀਆਂ ਵੈਸਟਰਨ ਕੰਟਰੀ ਨੇ, ਆਪਣੇ ਤਾਂ ਚੱਲ ਆਪਾਂ ਉਹਨੂੰ ਕਹਿ ਦਈਏ ਨਿਕੰਮਾ, ਨਿਠੱਲੇ, ਇਹੋ ਜਿਹੇ ਕੁਛ ਹੁੰਦੇ ਨੇ।
ਮਤਲਬ ਉਹ ਉਵੇਂ ਕਹਿ ਸਕਦੇ ਵੀ ਬੈਠੇ ਰਹਿਣੇ ਆ ਜਿਵੇਂ ਹਨਾ।
ਹਾਂ, ਵੀ ਨਿਕੰਮੇ ਬੰਦੇ ਬਸ ਵਿਹਲੇ ਵਿਹਲੜ।
ਹਾਂ,
ਉੱਥੋਂ ਇਹਨਾਂ ਦਾ US ਦੇ ਵਿੱਚ ਇੱਕ ਸਲੈਂਗ ਸੀ ਹਿੱਪੀ ਜਾਂ ਹਿੱਪ, ਉਹ ਬੰਦਿਆਂ ਨੂੰ ਕਹਿੰਦੇ ਸੀ ਜਿਹੜੇ ਬੰਦੇ ਨੂੰ ਕੋਈ ਫਿਕਰ ਨਹੀਂ ਦੁਨੀਆਦਾਰੀ ਦੀ, ਬਾਹਲੇ ਬੇਫਿਕਰੇ ਬੰਦੇ।
ਬੇਫਿਕਰ। ਹੂੰ
ਹੁਣ ਸ਼ੁਰੂ ਤੋਂ ਚਲੋ ਸਕੂਲਾਂ ਦੇ ਵਿੱਚ ਕਿਸੇ ਜਵਾਕ ਨੂੰ ਕਹਤਾ are you hip, are you hippie, ਫਲਾਣਾ ਧਮਕਾਣਾ, ਐਵੇਂ ਕਰ ਕਰਕੇ ਨਾ ਉਹਨਾਂ ਦਾ ਇੱਕ ਸੋਚ ਬਣ ਗਈ ਹਿੱਪੀ ਕਲਚਰ ਦੇ ਨਾਂ ਤੋਂ। ਇਹ ਨੋਰਮਲ ਸਟਾਰਟ ਹੋਇਆ 1960, ਜਿਵੇਂ ਤੁਹਾਨੂੰ ਗੱਲ ਕੀਤੀ ਆ।
ਹੂੰ
ਇਹਦੇ ਵਿੱਚ ਐਗਜ਼ੈਕਟ ਇਹਨਾਂ ਦਾ ਕਨਸੈਪਟ ਕੀ ਸੀ? ਜਿਹੜੀ ਲਾਈਫ ਹੈਗੀ ਆ ਵੈਸਟਰਨ ਕੰਟਰੀ ਦੇ ਵਿੱਚ, US ਦੇ ਵਿੱਚ ਹੋ ਗਈ ਜਾਂ ਜਿਹੜੀਆਂ ਵੀ ਆਪਾਂ ਕਹਿ ਸਕੀਏ ਡਿਵੈਲਪਡ ਕੰਟਰੀਆਂ ਨੇ, ਉਹਨਾਂ ਦੇ ਵਿੱਚ ਆਪਾਂ ਆਹ ਜਿਹੜਾ ਫੈਕਟਰੀ ਫੁਕਟਰੀ ਵਾਲਾ ਕੰਮ, ਹੁਣ ਪੰਜਾਬ ਦੇ ਵਿੱਚ ਕੀ ਆਪਾਂ ਤਾਂ ਖੇਤੀਬਾੜੀ ਦਾ ਕੰਮ ਆ, ਲੋਕ ਆਪਣੇ ਘਰੇ ਥੋੜ੍ਹੇ ਬਹੁਤ ਵਿਹਲੇ ਵੀ ਰਹਿੰਦੇ ਨੇ, ਰਾਜਿਆਂ ਵਾਂਗਲੀ ਜ਼ਿੰਦਗੀ ਆ। ਆਪਾਂ ਹਿੱਪੀ ਕਲਚਰ ਤੋਂ ਚੱਲ ਆਹ ਬਿਜ਼ੀ ਲਾਈਫ ਤੋਂ ਦੂਰ ਆ ਆਪਾਂ ਅੱਜ ਦੇ ਟਾਈਮ ਹਜੇ ਦੂਰ ਆ, ਬਟ ਕੱਲ੍ਹ ਦਾ ਆਪਾਂ ਨੂੰ ਕੁਛ ਨਹੀਂ ਪਤਾ ਹੈਗਾ।
ਦੂਰ ਆਲੇ, ਅੱਜ ਦੇ ਟਾਈਮ ਦੂਰ ਆ। ਹੂੰ ਹੂੰ
ਉਵੇਂ US ਵਗੈਰਾ ਕੰਟਰੀਆਂ ਦੇ ਵਿੱਚ ਲਾਈਫ ਸੀ ਬਿਜ਼ੀ, ਨੋਰਮਲ ਸੀ, ਆਫਿਸ ਜਾਓ, ਫੈਕਟਰੀ ਜਾਓ, ਦਿਹਾੜੀ 'ਤੇ ਜਾਓ, ਆ ਕੇ ਸੌਂ ਜਾਓ ਆਰਾਮ ਨਾਲ, ਸਾਰਾ ਦਿਨ ਬਿਜ਼ੀ ਰਹੋ।
ਹੂੰ
ਆਪਣੇ ਆਪ ਨੂੰ ਗਰੋ ਕਰਨ ਬਾਰੇ ਲੋਕ ਜਿਹੜੇ ਜਿਉਂਦੇ ਨੇ ਕਿ ਹਾਂ ਮੈਂ ਪੜ੍ਹਾਈ ਕਰਕੇ ਪਤਾ ਨਹੀਂ ਵੱਡਾ ਕੀ ਬਣ ਜਾਣਾ, ਕੀ ਹੈ ਨਾ, ਬੜੀਆਂ ਬੜੀਆਂ ਵੱਡੇ ਘਰ ਲੈਣੇ ਨੇ, ਵੱਡੇ ਫੋਨ ਲੈਣੇ ਨੇ, ਆਹ ਗੱਲਾਂ ਤੋਂ ਅਗੇਂਸਟ ਸੀ ਹਿੱਪੀ ਕਲਚਰ।
ਹੂੰ
ਮੇਨ ਉਹਨਾਂ ਦਾ ਕੀ ਸੀ ਕਿ ਆਪਾਂ ਜ਼ਿੰਦਗੀ 'ਚ ਆਏ ਹਾਂ, ਜ਼ਿੰਦਗੀ ਦੇ ਵਿੱਚ ਆਪਾਂ ਧੱਕੇ ਖਾਣ ਕਾਹਤੋਂ ਆਏ ਹਾਂ?
ਹੂੰ
ਆਪਾਂ ਨੂੰ ਆਹ ਫਾਲਤੂ ਚੀਜ਼ਾਂ ਕਰਨ ਦੀ ਲੋੜ ਹੀ ਨਹੀਂ ਹੈਗੀ। ਆਪਾਂ ਆਣੇ ਵਾਸਤੇ, ਜੀਣ ਵਾਸਤੇ ਆਪਾਂ ਨੂੰ ਕੀ ਚਾਹੀਦਾ? ਰੋਟੀ ਪਾਣੀ ਅਤੇ ਆਪਣੇ ਜਿਹਨਾਂ ਨਾਲ ਆਪਾਂ ਗੱਲਬਾਤ ਕਰ ਸਕੀਏ, ਆਪਾਂ ਕੋਲ ਬੈਠ ਕੇ ਦੁੱਖ ਸੁੱਖ ਸੁਣਾ ਸਕੀਏ। ਉਹ ਲਾਈਫ ਨੂੰ ਪ੍ਰਮੋਟ ਕਰਨਾ ਹਿੱਪੀ ਕਲਚਰ ਦੇ ਵਿੱਚ ਅੱਗੇ ਮੰਨਿਆ ਜਾਂਦਾ ਸੀ।
ਜਾਂ ਇੱਕ ਮੈਂ ਹੋਰ ਕਹਿਣਾ, ਜਿਵੇਂ ਆਪਾਂ ਸੱਚੀ ਗੱਲ ਆ, ਆਪਾਂ ਕਹਿੰਦੇ ਵੀ 84 ਲੱਖ ਜੂਨਾਂ, ਸੱਚੀ ਗੱਲ ਆ ਬਈ ਆਪਾਂ ਆਏ ਆ 84 ਲੱਖ ਜੂਨਾਂ ਭੁਗਤ ਕੇ ਨਾ।
ਹੂੰ। ਹਾਂ ਹਾਂ ਹਾਂ
ਹੁਣ ਉਹ ਐਂ ਸੋਚ ਲਓ ਵੀ ਇੰਨੀਆਂ ਜੂਨਾਂ ਤੋਂ ਬਾਅਦ ਤੁਹਾਨੂੰ ਇੱਕ ਜ਼ਿੰਦਗੀ ਮਿਲੀ ਆ, ਹੈ ਨਾ, ਆਹ ਲਾਈਫ ਮਿਲੀ ਆ।
ਹਾਂ,
ਆਪਾਂ ਉਹ ਵੀ 9 ਤੋਂ 5, ਮਤਲਬ ਮੇਨ ਕੰਸੈਪਟ ਇਹਨਾਂ ਦਾ ਇਹੀ ਸੀ। ਚੱਲ 84 ਲੱਖ ਦਾ ਚੱਲ ਮੈਂ ਤੁਹਾਨੂੰ ਦੱਸਿਆ ਹੈਗਾ, ਪਰ ਮੇਨ ਕੰਸੈਪਟ ਇਹਨਾਂ ਦਾ ਆਹੀ ਸੀ।
ਬਿਲਕੁਲ। ਹਾਂ।
ਹੁਣ ਅੱਜ ਦੇ ਟਾਈਮ ਵੀ ਕੋਈ IT 'ਚ ਜੋਬ ਕਰਦਾ, ਤੇਰੇ ਨਾਲ ਦੇ ਬਥੇਰੇ ਕਰਦੇ ਨੇ, ਕੋਈ ਬੰਗਲੌਰ ਜੋਬ ਕਰਦਾ, ਕੋਈ ਕਿਤੇ ਕਰਦਾ।
ਹੂੰ। ਕਰਦੇ ਨੇ, ਬਿਲਕੁਲ।
ਤੂੰ ਮੈਨੂੰ ਇੱਕ ਬੰਦਾ ਦੱਸ ਦੇ ਜਿਹੜਾ ਕਹਿ ਦੂਗਾ ਮੈਂ ਸੈਟਿਸਫਾਈਡ ਆਪਦੀ ਜੋਬ ਤੋਂ।
ਸੈਟੀਸਫਾਈਡ ਕੋਈ ਹੈ ਹੀ ਨਹੀਂ।
ਕੋਈ ਨਹੀਂ, ਹਰੇਕ ਗਾਲਾਂ ਕੱਢਦਾ ਯਾਰ, ਮੇਰਾ ਤਾਂ ਬੌਸ ਇੱਦਾਂ ਨਹੀਂ, ਸਾਡਾ ਮੈਨੇਜਰ ਨਹੀਂ ਕੰਮ ਦਾ ਨਾ, ਸਾਡੇ ਤਾਂ ਸਾਨੂੰ ਟੋਕਦੇ ਰਹਿੰਦੇ ਨੇ, ਸਾਨੂੰ ਤਾਂ 2 ਘੰਟੇ ਵੱਧ ਲਵਾਉਂਦੇ ਨੇ, ਓਵਰ ਟਾਈਮ ਪੇ ਨਹੀਂ ਕਰਦੇ ਹੈਗੇ। ਮਤਲਬ ਇੱਕ ਮਾਇਆ ਜਾਲ 'ਚ ਬੁਣੇ ਗਏ ਨਾ ਵੀ ਹਾਂ ਯਾਰ ਵੀ ਇੰਨੀ ਕੁ ਜ਼ਿੰਦਗੀ ਹੈ, 9 ਵਜੇ ਸ਼ੁਰੂ ਹੋ ਕੇ 5 ਵਜੇ ਡਨ ਹੈ, ਘੰਟਾ ਤੁਹਾਨੂੰ ਉੱਠਣ 'ਤੇ, ਘੰਟਾ ਤੁਹਾਨੂੰ ਜਾਣ 'ਤੇ, ਕਿੰਨੇ ਹੋ ਗਏ?
ਹਾਂ ਬਿਲਕੁਲ,
ਮਤਲਬ 15, 14, 15 ਘੰਟਿਆਂ ਦਾ ਮਤਲਬ ਟਾਈਮ ਉੱਧਰ ਲੰਘ ਗਿਆ, ਨੀਂਦ ਪੂਰੀ ਨਹੀਂ, ਰਾਤ ਨੂੰ ਆਪਾਂ ਸਟ੍ਰੈਸ 'ਚ ਸੌਂਦੇ ਹਾਂ ਵੀ ਹਾਂ ਤੜਕੇ ਫੇਰ ਉੱਠ ਕੇ ਕੰਮ 'ਤੇ ਜਾਣਾ ਹੈਗਾ, ਹੈ ਨਾ।
ਉਹੀ ਆ, ਦਿਨ 'ਚ 16 ਘੰਟੇ ਦਿਨ ਦੇ ਹੈਗੇ ਨੇ ਵੀ। ਹਾਂ ਬਿਲਕੁਲ ਬਿਲਕੁਲ।
ਮਤਲਬ ਜ਼ਿੰਦਗੀ ਇੱਕ ਕਵਰਡ ਜਿਹੀ ਰਹਿ ਜਾਂਦੀ ਹੈ ਨਾ। ਅਤੇ ਹੁਣ ਲੋਕ ਕਹਿਣਗੇ ਵੀ ਪੈਸਾ ਜ਼ਰੂਰੀ ਹੈ, ਵੀ ਪੈਸਾ ਵੀ ਉੱਥੇ ਆਉਂਦਾ।
ਹਾਂ ਹਾਂ
ਮੈਂ ਮੰਨਦਾ ਨਾ ਪੈਸਾ ਉੱਥੋਂ ਆਉਂਦਾ ਹੈਗਾ ਨਾ, ਪਰ ਅਸਲ ਦੇ ਵਿੱਚ ਮੈਨੂੰ ਐਂ ਲੱਗਦਾ ਜਿਹੜਾ ਇਹ ਕਲਚਰ ਸੀ ਸਿਸਟਮ ਦੇ ਖਿਲਾਫ ਸੀ, ਵੀ ਤੁਹਾਨੇ ਸਿਸਟਮ ਗਲਤ ਬਣਿਆ ਹੋਇਆ ਹੈਗਾ।
ਹਾਂ, ਸਿਸਟਮ ਦੇ ਖਿਲਾਫ ਸੀ।
ਮੈਂ ਨਾ ਇੱਕ ਆਹ ਜਿਹੜਾ ਆਪਣਾ ਉਹਦਾ ਓਲਾ, ਜਿਹੜੀ ਆਪਣੀ ਇਲੈਕਟ੍ਰੋਨਿਕ ਸਕੂਟਰੀਆਂ ਨੇ ਨਾ, ਉਹਦਾ ਜਿਹੜਾ CEO ਆ, ਅਤੇ ਮੈਂ ਨਾ ਉਹਦਾ ਇੱਕ ਬਿਆਨ ਦੇਖਿਆ ਸੀ, ਉਹ ਕਹਿੰਦਾ ਵੀ 72 ਘੰਟੇ ਕੰਮ ਆ, ਮਤਲਬ ਹਫ਼ਤੇ 'ਚ 72 ਘੰਟੇ ਕੰਮ ਹੈ ਨਾ।
ਬਿਲਕੁਲ। ਹੂੰ। ਓਲਾ ਕਰ, ਹਾਂ ਹਾਂ ਹਾਂ। ਹੂੰ। 72 ਘੰਟੇ ਕੰਮ। ਹਾਂ।
ਚੱਲ ਜੇ ਕੋਈ 10 ਘੰਟੇ ਵੀ ਕੰਮ ਕਰਦਾ 5 ਦਿਨ ਹੈ ਨਾ, ਤਾਂ 50 ਘੰਟੇ ਬਣਦੇ ਨੇਗੇ।
ਹੂੰ।
ਉਹ 72 ਕਿਹੜੇ ਬੁਨਿਆਦ 'ਤੇ ਕਹਿ ਰਿਹਾ ਸੀਗਾ? 12, 24, 36, 48 ਅਤੇ 60, 12 ਘੰਟੇ ਕੰਮ ਕਰਕੇ ਵੀ ਦਿਹਾੜੀ 'ਚ ਤਾਂ ਵੀ 5 ਦਿਨਾਂ ਦੇ 60 ਘੰਟੇ ਬਣਦੇ ਨੇਗੇ। ਉਹ ਤਾਂ ਮੈਨੂੰ ਐਂ ਲੱਗਦਾ 14 ਘੰਟੇ ਟਪਾ ਰਿਹਾ।
ਉਹ ਕਹਿੰਦਾ 6 ਦਿਨ ਕੰਮ ਕਰੋ, 12-12 ਘੰਟੇ, ਸੱਤਵੇਂ ਦਿਨ ਤੁਸੀਂ ਟੈਨਸ਼ਨ ਲਓ ਕਿ ਕੱਲ੍ਹ ਨੂੰ ਕੰਮ ਤੇ ਜਾਣਾ।
ਹਾਂ ਹਾਂ ਹਾਂ।
ਠੀਕ ਆ, ਨਾਰਮਲ।
ਉਹ ਬੰਦਾ ਕਹਿ ਰਿਹਾ ਜਿਹੜਾ ਸਾਰਾ ਕੁਛ ਐਸਟੈਬਲਿਸ਼ ਕਰੀ ਬੈਠਾ, ਜਿਹਨੇ ਵਿਹਲੇ ਬੈਠ ਕੇ ਔਡਰ ਦੇਣੇ ਨੇਗੇ, ਉਹ ਨਹੀਂ ਸੈਟਿਸਫਾਈ ਹੈਗਾ ਯਾਰ।
ਉਹ ਵੀ ਸੈਟੀਸਫਾਈ ਨਹੀਂ ਹੈਗਾ। ਨਾਰਮਲ ਕੀ ਆ ਦਲੇਰ,
ਨਾਲੇ ਬਿਲੀਅਨਰ ਬੰਦਾ, ਪੈਸੇ ਵਾਲਾ ਬੰਦਾ ਆਪਾਂ ਕਹਿ ਦਈਏ।
ਆਪਾਂ ਛੋਟੇ ਹੁੰਦੇ ਤੋਂ ਗੱਲ ਸੁਣਦੇ ਆ ਰਹੇ ਹਾਂ।
ਹਾਂ।
ਆਪਾਂ ਪਿੰਡਾਂ ਦੇ ਵਿੱਚ, ਸਕੂਲ ਦੇ ਵਿੱਚ, ਜਿਵੇਂ ਸ਼ਾਇਦ ਮੈਨੂੰ ਪ੍ਰੋਪਰ ਯਾਦ ਨਹੀਂ ਆ ਰਹੀ, ਜੇ ਤੈਨੂੰ ਯਾਦ ਆ ਤਾਂ ਦੱਸੀ। ਕਿਸੇ ਬੰਦੇ ਨੇ, ਕੋਈ ਬੰਦਾ ਉਹਦੇ ਥੱਲੇ ਦਰਖਤ ਥੱਲੇ ਸੁੱਤਾ ਪਿਆ, ਉਹਨੂੰ ਦੂਜੇ ਨੇ ਕਿਹਾ ਕਿ ਹਾਂ ਯਾਰ ਤੂੰ ਸੁੱਤਾ ਪਿਆ, ਕੋਈ ਕੰਮ ਕਾਰ ਕਰ ਲਾ।
ਹੂੰ।
ਉਹ ਕਹਿੰਦਾ ਮੈਂ ਕੰਮ ਕਰਕੇ ਕਰਨਾ।
ਆਹੋ ਆਹੋ।
ਉਹ ਕਹਿੰਦਾ ਕੰਮ ਪੜ੍ਹਾਈ ਕਰ ਲਾ, ਪੜ੍ਹਾਈ ਕਰਕੇ ਕੀ ਕਰੇਗਾ?
ਹਾਂ ਹਾਂ
ਜੋਬ ਲੈਣੀ ਆ। ਜੋਬ ਲੈ ਕੇ ਕੀ ਕਰਨਾ? ਪੈਸੇ ਆਉਣਗੇ। ਪੈਸੇ ਲੈ ਕੇ ਕੀ ਕਰਨਾ? ਫਿਰ ਤੂੰ ਰੈਸਟ ਕਰੇਗਾ। ਕਹਿੰਦਾ ਰੈਸਟ ਤਾਂ ਮੈਂ ਹੁਣ ਵੀ ਕਰ ਰਿਹਾ।
ਹਾਂ, ਉਹੀ ਤਾਂ ਕਹਿੰਦਾ ਮੈਂ ਹੁਣ ਕਰ ਰਿਹਾ ਵੀ ਜਿਹੜੀ ਚੀਜ਼ ਬਾਅਦ ਤੋਂ ਕਰਨੀ ਹੈਗੀ ਹੈ ਨਾ।
ਠੀਕ ਆ, ਉਵੇਂ ਹੀ ਹਿੱਪੀ ਕਲਚਰ ਦਾ ਸੀ ਕਿ ਤੁਸੀਂ ਕਿਉਂ ਫਾਲਤੂ ਕੰਮਾਂ ਦੇ ਵਿੱਚ ਜਾਣਾ, ਤੁਹਾਨੂੰ ਕੀ ਲੋੜ ਪਈ ਆ ਮਹਿੰਗੇ ਕੱਪੜੇ ਲੈਣ ਦੀ।
ਹਾਂ
ਇਹਨਾਂ ਦਾ ਨੋਰਮਲ ਕੀ ਹੋ ਗਿਆ ਸੀ ਦਲੇਰ, ਕੱਪੜਿਆਂ ਦਾ ਕੀ ਸੀ? ਇਹ ਕੱਪੜੇ ਆਪਣੇ ਵਾਂਗੂ ਹੀ ਨਹੀਂ ਪਾਉਂਦੇ ਕਿ ਪੈਂਟ ਸ਼ਰਟ ਪ੍ਰੋਪਰ ਪਾ ਲਈ, ਨੋਰਮਲ ਗਾਊਨ ਵਗੈਰਾ ਹੁੰਦੇ ਨੇ ਵੀ ਦੋ ਸੌ ਇੱਕ ਸੌ ਇੱਧਰ ਲਈ ਇੱਕ ਇੱਧਰ ਲਈ, ਪੱਟ ਸਰੀਰ ਢੱਕ ਲਿਆ ਬਸ।
ਹਾਂ। ਜਿਵੇਂ ਕਹਿੰਦੇ ਵੀ ਸਾਧ, ਜਿਵੇਂ ਸਾਧ ਵਾਲਾ ਕੰਮ ਹੋ ਗਿਆ।
ਹਾਂ, ਸਾਧਾਂ ਵਾਲਾ ਕੰਮ।
ਹੂੰ।
ਜਿਵੇਂ ਇੰਡੀਆ ਦੇ ਵਿੱਚ, ਇੰਡੀਆ ਨੂੰ ਹਿੱਪੀ ਕਲਚਰ ਨਾਲ ਬਹੁਤ ਜ਼ਿਆਦਾ ਕਨੈਕਟ ਕੀਤਾ ਜਾਂਦਾ ਕਿਉਂਕਿ ਸੰਨਿਆਸ ਵਰਡ ਕੀ ਆ, ਉਹ ਇੰਡੀਆ ਤੋਂ ਆਇਆ।
ਹਾਂ ਇੱਕ ਗੱਲ ਹੋਰ ਆ, ਹਲੇ ਜੇ ਆਪਾਂ ਇੰਡੀਆ ਦੀ ਰੈਫਰੈਂਸ ਦੇ ਕੇ ਸਮਝਾਵਾਂਗੇ ਤਾਂ ਆਪਣੇ ਮਤਲਬ ਵਿਊਅਰਸ ਉਲਝਣਗੇ ਥੋੜ੍ਹੀ ਜਿਹੀ ਗੱਲ।
ਹਾਂ।
ਉਹ ਐਂ ਆ ਕਿਉਂਕਿ ਆਪਣੇ ਚੱਕਰ ਕੀ ਆ, ਹਲੇ ਆਪਣੇ ਉੱਦਾਂ ਨਹੀਂ ਸੋਚ ਰਹੇ।
ਹੂੰ।
ਆਪਣੇ ਹੁਣ ਜਿਹੜੇ ਵੀਡੀਓ ਦੇਖ ਰਹੇ ਨੇ, ਹੋ ਸਕਦਾ ਕੋਈ ਖੇਤ ਬੈਠਾ ਦੇਖ ਰਿਹਾ ਹੋਵੇ ਨਾ, ਉਹ ਕਹਿੰਦਾ ਯਾਰ ਵਿਹਲੇ ਤਾਂ ਹੈਗੇ ਆ, ਪਰ ਇਹ ਜ਼ਿਆਦਾ ਢੁੱਕਦੀ ਹੈ ਗੱਲ ਅਮਰੀਕਾ, ਕੈਨੇਡਾ ਹੈ ਨਾ, ਇੱਧਰ ਦੀਆਂ ਜਿਹੜੀਆਂ ਬਾਹਰਲੀਆਂ ਵੈਸਟਰਨ ਕੰਟਰੀਆਂ, ਇਹਨਾਂ ਦੀ ਜ਼ਿਆਦਾ ਢੁੱਕਦੀ ਹੈ ਗੱਲ।
ਹਾਂ ਹਾਂ
ਕਿਉਂਕਿ ਇੱਥੇ ਆਪਾਂ ਇੱਕ ਚੀਜ਼ ਸੁਣਦੇ ਹਾਂ ਸਾਰੇ ਵੀ ਜਿਹੜੇ ਗੋਰੇ ਨੇ ਇਹ ਯਾਰ 5 ਦਿਨ ਪੈਸਾ ਕਮਾਉਂਦੇ ਨੇ, 2 ਦਿਨਾਂ 'ਚ ਉਡਾ ਦਿੰਦੇ ਨੇਗੇ।
ਹਾਂ।
ਉਡਾਉਂਦਾ ਉਡਾਉਂਦਾ ਕੋਈ ਨਹੀਂ ਗਾ।
ਦਲੇਰ, ਉਹ ਗੱਲ ਜਿਵੇਂ ਆਪਾਂ ਸ਼ਹਿਰ ਤੋਂ ਬਾਹਰਲੇ ਸਿੰਧ ਵੀ ਨਹੀਂ ਜਾਈਏ, ਆਪਾਂ ਵਗ ਜੀ ਸ਼ਹਿਰਾਂ ਤੇ, ਹਰੇਕ ਬੰਦੇ ਦੀ, ਜਿਹੜਾ ਬੰਦਾ ਪਿੰਡ 'ਚ ਬੈਠਾ, ਖੇਤ 'ਚ ਬੈਠਾ, ਉਹ ਬੰਦਾ ਚਲੋ ਹਿੱਪੀ ਬਾਰੇ ਨਹੀਂ ਸੋਚ ਰਿਹਾ ਹੋਊਗਾ, ਇਹ ਸੋਚ ਰਿਹਾ ਹੋਊਗਾ ਕਾਸ਼ ਯਾਰ ਸ਼ਹਿਰ 'ਚ ਰਹਿੰਦੇ ਹੁੰਦੇ।
ਹੂੰ। ਹਾਂ, ਸਹੀ ਗੱਲ ਆ। ਹਾਂ, ਇਹ ਗੱਲ ਹੈਗੀ ਆ।
ਠੀਕ ਆ, ਕਾਸ਼ ਆਪਾਂ ਪਿੰਡੋਂ ਘਰ ਵੇਚ ਦਈਏ, ਸ਼ਹਿਰ 'ਚ ਰਹੀਏ।
ਹਾਂ।
ਪਰ ਰੌਲਾ ਕੀ ਆ, ਕਈ ਬੰਦੇ ਜੋ ਹਾਂ ਚੱਲ ਜ਼ਮੀਨ 'ਤੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵੀ ਪਿੱਛੇ ਆਪਣੇ ਕੰਮ ਕਰਨਾ ਖੇਤਾਂ ਦੇ ਵਿੱਚ।
ਹੂੰ ਹਾਂ ਹਾਂ।
ਪਰ ਮੋਸਟਲੀ ਜਿਹੜੇ ਕੋਲ ਜ਼ਮੀਨ ਆਪਾਂ ਕਹੀਏ ਕਿ ਨੋਰਮਲ ਆ, ਵੀ ਗੱਲ ਕਰੀਏ 2-4 ਕਿੱਲੇ ਨੇ, ਉਹ ਬੰਦੇ ਮੋਸਟਲੀ ਸੋਚਣਗੇ ਵੀ ਯਾਰ ਜ਼ਮੀਨ ਵੇਚ ਕੇ ਪਲਾਟ ਲੈ ਲਈਏ, ਸ਼ਹਿਰ 'ਚ ਘਰ ਪਾ ਲਈਏ, ਚਲ ਕੋਈ ਦੁਕਾਨ ਦੁਕੂਨ ਖੋਲ੍ਹ ਲਈਏ।
ਹੂੰ। ਹਾਂ
ਉੱਥੇ ਤੁਸੀਂ ਉਸ ਦੇ ਵਿੱਚ ਸਿਸਟਮ ਦੇ ਵਿੱਚ ਆ ਜਾਓਗੇ, ਉਸ ਸਿਸਟਮ ਦੇ ਵਿੱਚ ਆ ਜਾਓਗੇ ਜਿਹਦੇ ਵਿੱਚ ਤੁਸੀਂ 6-7 ਦਿਨ ਕੰਮ ਕਰ ਰਹੇ ਹੋ।
ਹਾਂ।
ਉਸ ਦੁਕਾਨ ਵਾਲਾ ਤਾਂ ਸੱਤਵੇਂ ਦਿਨ ਵੀ ਕੰਮ ਕਰਦਾ, ਸੰਡੇ ਵਾਲੇ ਦਿਨ ਕਿਹੜੀ ਛੁੱਟੀ ਹੁੰਦੀ ਆ।
ਸਹੀ ਗੱਲ ਆ।
ਤਾਂ ਜੇ ਤੁਸੀਂ ਕੋਈ ਜੋਬ ਕਰ ਰਹੇ ਹੋ ਨੋਰਮਲ, ਆਪਾਂ ਨੂੰ ਛੋਟੇ ਹੁੰਦੇ ਤੋਂ ਕੀ ਕਿਹਾ ਜਾਂਦਾ ਕਿ ਹਾਂ ਪੜ੍ਹੋ, ਪੜ੍ਹ ਕੇ ਤੁਸੀਂ ਸਰਕਾਰੀ ਨੌਕਰੀ ਲੱਗੋ, ਜੇ ਸਰਕਾਰੀ ਲੱਗੋ ਤਾਂ ਵੱਡੀ ਨੌਕਰੀ ਲੱਗੋ।
ਹੂੰ
ਉਹਦੇ ਵਿੱਚ ਤੁਸੀਂ ਤੁਹਾਨੂੰ ਸਿਸਟਮ ਦੇ ਵਿੱਚ ਕੈਪਚਰ ਕਰਿਆ ਜਾਂਦਾ।
ਹੂੰ।
ਪੜ੍ਹਾਈ ਦੇ ਨਾਲ ਕੁਛ ਇਹ ਨਹੀਂ ਹੈਗਾ ਕਿ ਪੜ੍ਹਾਈ ਦੇ ਨਾਲ ਆਪਾਂ ਕਹਿ ਸਕਦੇ ਨੌਲੇਜ ਆਉਂਦੀ ਆ, ਬਹੁਤ ਵਧੀਆ ਚੀਜ਼ ਆ, ਬਟ ਜਿਹੜਾ ਇਹ ਜੋਬ ਕਲਚਰ ਆ, ਇਹ ਤੁਹਾਨੂੰ ਸਿਸਟਮ ਦੇ ਵਿੱਚ ਲੈ ਕੇ ਆ ਰਿਹਾ। ਤੁਸੀਂ ਉਹ ਸਿਸਟਮ ਦੇ ਵਿੱਚ ਆ ਜਾਓਗੇ ਜਿਹਦੇ ਵਿੱਚ ਦੁਬਾਰਾ ਕਦੇ ਨਿਕਲਣ ਨਹੀਂ ਆਉਣਾ ਹੈਗਾ। ਉਸ ਦੇ ਅਗੇਂਸਟ ਹਿੱਪੀ ਕਲਚਰ ਦਾ ਉਹੀ ਸੀ ਕਿ ਆਪਾਂ ਕੱਪੜੇ ਨੋਰਮਲ, ਕੋਈ ਫਾਲਤੂ ਮਹਿੰਗੇ ਕੱਪੜੇ ਨਹੀਂ ਪਾਉਣੇ ਹੈਗੇ, ਅਤੇ ਆਪਾਂ ਨੂੰ ਕੋਈ ਇਹਦਾ ਇਹ ਨਹੀਂ ਹੈਗਾ ਕਿ ਇੱਕ ਇਹਨਾਂ ਦੇ ਅਗੇਂਸਟ ਵਿੱਚ ਵੀ ਮੇਨ ਪਤਾ ਕੀ ਸੀ ਵਿਆਹ ਦਾ।
ਸਹੀ ਗੱਲ ਆ। ਹੂੰ ਹੂੰ
ਪਰ ਸਭ ਤੋਂ ਬਦਨਾਮ ਕਿਹੜੀ ਚੀਜ਼ ਕਰਕੇ ਹੁੰਦੀ ਸੀ ਇਹ?
ਹੂੰ।
ਆਪਣੇ ਕੀ ਆ ਸਿਸਟਮ ਦੇ ਵਿੱਚ ਇੱਕ ਫੈਮਿਲੀ ਵੀ ਆਉਂਦੀ ਆ, ਜਿਵੇਂ ਸੰਨਿਆਸ ਵਾਲੀ ਗੱਲ ਆ, ਸੰਨਿਆਸ ਦੇ ਵਿੱਚ ਬੰਦਾ ਫੈਮਿਲੀ ਛੱਡ ਕੇ ਚਲਾ ਜਾਂਦਾ।
ਹਾਂ ਹਾਂ। ਹੂੰ
ਉਹਦੇ ਲਈ 18 ਸਾਲ ਤੋਂ ਬਾਅਦ ਹਰੇਕ ਬੰਦਾ, ਜਿਹੜਾ ਬੰਦਾ ਉਹਦੇ ਨਾਲ ਵਿਚਾਰ ਸਾਂਝੇ ਰੱਖਦਾ, ਉਹ ਬੰਦਾ ਉਹਦੀ ਫੈਮਿਲੀ ਆ। ਕੋਈ ਸਪੈਸ਼ਲ ਉਹਦਾ ਫੈਮਿਲੀ ਮੈਂਬਰ ਨਹੀਂ ਹੈਗਾ, ਉਹਦੀ ਕੋਈ ਵਾਈਫ ਨਹੀਂ, ਉਹਦੇ ਕੋਈ ਬੱਚੇ ਨਹੀਂ ਹੈਗੇ ਉਹਨਾਂ ਦਾ।
ਹੂੰ
ਜਿਹਦੇ ਕਰਕੇ ਉਹ ਬਦਨਾਮ ਹੋਈ ਹਿੱਪੀ ਕਲਚਰ, ਉਹਦੇ ਵਿੱਚ ਕੀ ਸੀ ਕਿ ਤੁਹਾਡੀ ਫੈਮਿਲੀ ਨਹੀਂ ਹੈਗੀ ਤਾਂ ਤੁਹਾਡੀ ਕੋਈ ਵਾਈਫ ਵੀ ਨਹੀਂ ਹੈਗੀ, ਜੇ ਵਾਈਫ ਨਹੀਂ ਹੈਗੀ ਤਾਂ ਤੁਸੀਂ ਕਿਸੇ ਨਾਲ ਵੀ ਰਿਲੇਸ਼ਨ ਬਣਾ ਸਕਦੇ ਹੋ।
ਹੂੰ।
ਜਿਹੜੇ ਬੰਦੇ ਹਿੱਪੀ ਵਾਲੇ ਹੈਗੇ ਸੀ, ਹਾਂ, ਜਿਹੜੇ ਬੰਦੇ ਹਿੱਪੀ ਦੇ ਵਿੱਚ ਹੈਗੇ ਸੀ, ਉਹ ਸਾਰਿਆਂ ਦਾ ਇਹ ਸੀ ਕਿ ਜਿੱਥੇ ਵੀ ਉਹਨਾਂ ਦਾ ਗਰੁੱਪ ਹੁੰਦਾ ਸੀ, ਪਾਰਟੀਆਂ ਹੁੰਦੀਆਂ ਸੀ, ਤਾਂ ਉਹਨਾਂ ਦਾ ਉਹ ਸਾਂਝਾ ਚੱਲਦਾ ਸਾਰਾ ਕੁਛ, ਅਤੇ ਉਹਦੇ ਕਰਕੇ ਇਹਨੂੰ ਥੋੜ੍ਹਾ ਜਿਹਾ ਬਦਨਾਮ ਵੀ ਕੀਤਾ ਗਿਆ, ਹਾਂ ਡੀਫੇਮ ਹੋਇਆ, ਠੀਕ ਆ।
ਇਹ ਤਾਂ ਓਸ਼ੋ ਵਾਲੇ ਤੇ ਫਿਰ ਹਿੱਪੀ ਵਾਲੇ ਕਹਦੇ ਤੇ ਤਾਂ ਓਸ਼ੋ ਦੀ ਫੈਮਿਲੀ ਤੇ ਤਾਂ। ਹਾਂ। ਹੂੰ। ਮਤਲਬ ਡੀਫੇਮ ਹੋ ਗਿਆ ਇਹ। ਹਾਂ।
ਬਟ ਹੁਣ ਉਹਨਾਂ ਨੇ ਕੀ ਕੀਤਾ, ਉਹ ਬੰਦੇ ਅਗੇਂਸਟ ਸੀ ਜਿਹੜੇ ਉਹਨਾਂ ਦੀ ਰੈਲੀਆਂ ਹੁੰਦੀਆਂ ਸੀ।
ਪਰ ਮੈਨੂੰ ਲੱਗਦਾ ਨਾ ਹੁਣ ਜੇ ਕੋਈ ਵੀ ਹੈ ਇਹ ਕੰਟਰੀਆਂ ਦੇ ਵਿੱਚ ਨਾ, ਜੇ ਇਹੋ ਜਿਹੀ ਕੋਈ ਮੂਵਮੈਂਟ ਜਾਂ ਚੱਲਦੀ ਆ ਤਾਂ ਉਹ ਵੱਡੇ ਲੈਵਲ 'ਤੇ ਬਹੁਤ ਛੇਤੀ ਜਾਂਦੀ ਹੈ ਨਾ, ਬਹੁਤ ਬਹੁਤ ਅਗਾਂਹ ਵਧੂ ਹੋ ਜਾਂਦੀ ਆ ਉਹ।
ਹਾਂ, ਹੂੰ, ਹਾਂ, ਬਿਲਕੁਲ,
ਅਤੇ ਕਿ ਸਰਕਾਰ ਨੂੰ ਵੀ ਐਂ ਲੱਗਦਾ ਹੋਣਾ ਨਾ ਵੀ ਹਾਂ ਵੀ ਜੇ ਇਹ ਕੱਲ੍ਹ ਨੂੰ ਇਹ ਜ਼ਿਆਦਾ ਚੱਲ ਪਈ ਹੈ ਨਾ, ਇੱਦਾਂ ਇਹਨੇ ਪ੍ਰਫੁੱਲਤ ਹੋ ਗਈ ਇਹ, ਤਾਂ ਸਾਡੇ ਜਿਹੜਾ ਵਰਕ ਕਲਚਰ ਆ, ਵਰਕ ਫੋਰਸ ਆ, ਜਾਂ ਜਿਹੜਾ ਸਾਡਾ ਸਿਸਟਮ ਹੈ ਵੀ ਉਹ 'ਤੇ ਢਾਹ ਵੱਜਣੀ ਹੈ।
ਹਾਂ, ਹਾਂ,
ਕਿਉਂਕਿ ਆਪਾਂ ਨੂੰ ਵੀ ਪਤਾ ਵਰਲਡ ਵਾਰ ਟੂ 45ਆਂ 'ਚ ਨਿਬੜੀ ਆ ਹੈ ਨਾ, 1945 ਅਤੇ 60 ਜਾਂ 15 ਸਾਲ ਬਾਅਦ ਆਹ ਚੱਲ ਪਿਆ ਸਿਸਟਮ ਹੈ ਨਾ।
ਹਾਂ, ਹੂੰ, ਹੂੰ,
ਉਦੋਂ ਅਮਰੀਕਾ ਦੇ ਕੋਲ ਇੱਕ ਪ੍ਰਭੂ ਸੱਤਾ ਆਈ ਓ ਆਈ ਹੈ ਵੀ ਸੁਪਰ ਪਾਵਰ ਕਹਿ ਸਕਦੇ ਹਾਂ ਵੀ ਉਦੋਂ ਸਰਪੰਚ ਬਣੀ ਬਣਿਆ ਤੀ ਇਹ ਅਮਰੀਕਾ।
ਹਾਂ, ਬਿਲਕੁਲ ਬਿਲਕੁਲ,
ਅਤੇ ਇਹ ਕਦੇ ਨਹੀਂ ਚਾਹੂ ਵੀ ਸਾਡੀ ਰੈਪੂਟੇਸ਼ਨ ਜਾਂ ਸਾਡੀ ਸਾਖ ਇਹ ਦਾਅ 'ਤੇ ਲੱਗੇ। ਵੀ ਹੋ ਸਕਦਾ ਵੀ ਉਹਨਾਂ ਨੂੰ ਮਤਲਬ ਜਿਹੜੀ ਉਹਨਾਂ ਦੀ ਮੂਵਮੈਂਟ ਆ ਉਹਨੂੰ ਕ੍ਰੈਸ਼ ਕਰਨ ਵਾਸਤੇ ਹੈ ਨਾ ਉਹ ਚੀਜ਼ਾਂ ਕੀਤੀਆਂ ਗਈਆਂ ਹੋਣ, ਵੀ ਇੱਦਾਂ ਦਾ ਗੱਲਾਂ ਚਲਾਈਆਂ ਗਈਆਂ ਹੋਣ ਵੀ ਹਾਂ ਇਹ ਤਾਂ ਐਂ ਨੇ ਜੀ, ਇਹ ਤਾਂ ਐਂ ਨੇ।
ਹੂੰ,
ਅਤੇ ਉਦੋਂ ਕੁਛ ਮੀਡੀਆ ਵੀ ਨਹੀਂ ਹੁੰਦਾ ਸੀ, ਉਦੋਂ ਵਰਡ ਆਫ ਮਾਊਥ ਜ਼ਿਆਦਾ ਸੀਗਾ ਵੀ ਜੋ ਅਖਬਾਰ 'ਚ ਖਬਰ ਆ ਜਾਂਦੀ ਤਾਂ ਉਹ ਬਹੁਤ ਵੱਡੀ ਬਣਦੀ ਸੀ।
ਬਿਲਕੁਲ, ਹਾਂ, ਬਿਲਕੁਲ ਬਿਲਕੁਲ।
ਹਾਲਾਂਕਿ ਇੱਧਰ ਅੱਜ ਵੀ ਜੇ ਕੋਈ ਆਰਟੀਕਲ ਅਖਬਾਰ 'ਚ ਆ ਜੇ ਤਾਂ ਆਰਟੀਕਲ ਦਾ ਮੁੱਲ ਪੈਂਦਾ।
ਆਪਣੇ ਚਲੋ ਬਦਨਾਮ ਹੈ, ਆਪਣੇ ਚਲੋ ਓਰੀਜਨਲ ਚੀਜ਼ ਨਹੀਂ ਆਉਂਦੀ ਹੈਗੀ, ਫੇਕ ਚੀਜ਼ਾਂ ਜ਼ਿਆਦਾ ਆਉਂਦੀਆਂ ਨੇ।
ਹਾਂ ਹਾਂ, ਆਪਣੇ ਥੋੜ੍ਹਾ ਜਿਹਾ ਆਪਣੇ ਲੋਕ ਅਖਬਾਰਾਂ 'ਚੋਂ ਨਿਕਲ ਗਏ ਉਹ ਚੀਜ਼ਾਂ 'ਚੋਂ।
ਜਿਵੇਂ ਮੇਨ ਗੱਲ ਪਤਾ ਕੀ ਹੈ, ਇਹ ਇੱਕ ਹਿੱਪੀ ਕਲਚਰ ਇੱਕ ਦੇਸ਼ ਦੇ ਲਈ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਮਾੜੀ ਚੀਜ਼ ਆ। ਕਿਉਂ?
ਹੂੰ
ਕਿਉਂਕਿ ਇਹ ਬੰਦੇ ਸੀ ਅਗੇਂਸਟ ਮਹਿੰਗੇ ਕੱਪੜਿਆਂ ਦੇ, ਅਗੇਂਸਟ ਸੀ ਮਹਿੰਗੇ ਘਰਾਂ ਦੇ।
ਹੂੰ ਹੂੰ
ਇਹ ਬੰਦੇ ਨਹੀਂ ਚਾਹੁੰਦੇ ਸੀ ਕਿ ਅਸੀਂ ਇੱਕ ਜ਼ਿੰਦਗੀ 'ਚ ਆਏ ਹਾਂ, ਉਸ ਜ਼ਿੰਦਗੀ ਦੇ ਵਿੱਚ ਅਸੀਂ ਦਿਹਾੜੀਆਂ ਕਰ ਕਰਕੇ ਟਾਈਮ ਲੰਘਾਈਏ।
ਆਪਾਂ ਐਗਜ਼ਾਮਪਲ ਦਈਏ ਬੰਦਿਆਂ ਨੂੰ।
ਹਾਂ।
ਹੁਣ ਤੁਸੀਂ ਗੱਲ ਸੁਣੋ, ਤੁਸੀਂ ਘਰ ਲਿਆ ਹੈ ਨਾ, ਤੁਸੀਂ ਅਮਰੀਕਾ ਦੇ ਵਿੱਚ 1960 ਦੀ ਗੱਲ ਲਾ ਲਈਏ, ਤੁਹਾਨੇ ਘਰ ਲਿਆ ਹੈ ਨਾ, ਤੁਹਾਨੇ ਮਤਲਬ ਘਰ ਲੈ ਲਿਆ ਉਹ ਟਾਈਮਾਂ 'ਚ, ਚੱਲ ਜੇ ਆਪਾਂ ਕਹਿ ਦਈਏ 20-30 ਹਜ਼ਾਰ ਦਾ ਡਾਲਰ ਦਾ ਘਰ ਹੋਣਾ ਹੈ ਨਾ, ਅਤੇ ਤੁਹਾਡੀ ਇਨਕਮ ਮਹੀਨੇ ਦੀ $1000 ਵੀ ਹੈ ਨਹੀਂ, ਉਹ ਟਾਈਮਾਂ ਦੀ ਗੱਲ ਕਰਦੇ ਹਾਂ ਆਪਾਂ।
ਹੂੰ। ਹੂੰ। ਹਾਂ। ਹਾਂ।
ਅਤੇ ਤੁਸੀਂ ਉਹਦੀ ਮੋਰਗੇਜ ਵੀ ਭਰਨੀ ਹੈ, ਘਰ ਦਾ ਖਰਚਾ ਵੀ ਤੋਰਨਾ ਅਤੇ ਕੰਮ ਵੀ ਕਰਨਾ।
ਹੂੰ।
ਹੁਣ ਤੁਸੀਂ ਉਹ ਸਾਰੀਆਂ ਚੀਜ਼ਾਂ ਦੇ ਵਿੱਚ ਬੰਨ੍ਹ ਕੇ ਰਹਿ ਗਏ।
ਹਾਂ। ਹਾਂ।
ਤੁਸੀਂ ਉਹ ਜਿਹੜੀਆਂ ਘਰ ਦੀਆਂ ਕਿਸ਼ਤਾਂ ਨੇ ਉਹ ਭਰਨੀਆਂ ਨੇ 20 ਸਾਲਾਂ 'ਚ ਜਾਂ ਕਈ ਸਾਲਾਂ 'ਚ ਹੈ ਨਾ।
ਹਾਂ।
ਅਤੇ 15 ਚਲ ਹਾਂ, ਜੇ ਚਲੋ ਅਮਰੀਕਾ ਸਮਾਂ, ਅਮਰੀਕਾ ਦੇ ਵਿੱਚ ਚਲੋ ਫਿਰ ਵੀ ਠੀਕ ਆਪਾਂ ਉਹ ਕਹਿ ਸਕਦੇ ਹਾਂ ਵੀ 15 ਸਾਲ ਲਾ ਲਓ, ਕੈਨੇਡਾ ਦੇ ਵਿੱਚ ਲੱਗ ਜਾਂਦੇ ਨੇ 30 ਸਾਲ ਹੈ ਨਾ।
ਚਲੋ 15 ਸਾਲ ਲਾ ਲਓ ਉਸ ਟਾਈਮ ਦੇ ਹਿਸਾਬ ਨਾਲ। ਹਾਂ।
ਅਤੇ ਉਹ ਚੀਜ਼ਾਂ ਕਰਨੀਆਂ ਨੇ, ਉਹ ਚੀਜ਼ਾਂ ਨੇ ਉਹ ਸੀਗੇ ਵੀ ਤੁਹਾਨੂੰ ਇੰਨੇ ਮਹਿੰਗੇ ਘਰ ਲੈਣ ਦੀ ਕੀ ਲੋੜ ਆ, ਜਿੱਥੇ ਤੁਹਾਡਾ ਸਿੰਪਲ ਵਸੇਵਾ ਹੋ ਸਕਦਾ ਨਾ, ਤੁਸੀਂ ਉੱਥੇ ਸਾਰ ਲਓ।
ਹੂੰ।
ਜਿੱਥੇ ਕੱਪੜੇ ਲਏ ਬਿਨਾਂ ਸਰਦਾ ਤਾਂ ਸਾਰ ਲਓ ਹੈ ਨਾ, ਜਿੱਥੇ ਗੱਡੀ ਲਏ ਬਿਨਾਂ ਪਬਲਿਕ ਟਰਾਂਸਪੋਰਟ ਯੂਜ਼ ਕਰ ਸਕਦੇ ਹੋ ਤਾਂ ਕਰ ਲਓ।
ਹਾਂ। ਹਾਂ।
ਤੁਹਾਨੂੰ ਕੀ ਲੋੜ ਆ, ਮਤਲਬ ਤੁਹਾਨੂੰ ਮਹਿੰਗੇ ਭਾਅ 'ਚ ਪੈਣ ਦੀ ਲੋੜ ਕੀ ਆ?
ਉਹੀ ਆ, ਹੁਣ ਉਹ ਕੀ ਕਰਦੇ ਸੀ, ਉਹਨਾਂ ਦਾ ਮੇਨ ਹੁੰਦਾ ਸੀ ਗਰੁੱਪ ਬਣਾਉਣੇ ਆਪਦੇ।
ਹੂੰ। ਹਾਂ
ਗਰੁੱਪਾਂ ਦੇ ਵਿੱਚ ਉਹਨਾਂ ਦਾ ਕਲਰਫੁਲ ਸੀ, ਜਿਹੜੇ ਕੱਪੜੇ ਸੀ ਉਹ ਕਲਰਫੁਲ ਜਿਹੇ ਹੁੰਦੇ ਸੀ ਥੋੜ੍ਹੇ ਬਹੁਤ।
ਹਾਂ
ਉਹਨਾਂ ਦੀਆਂ ਬੱਸਾਂ ਬੁੱਸਾਂ ਹੋ ਗਈਆਂ ਜਿਹੜੀਆਂ ਆਪਾਂ ਪੇਂਟ ਪੂੰਟ ਕੀਤੀਆਂ ਸੀ, ਉਹ ਵੀ ਕਲਰਫੁਲ ਕੀਤੀਆਂ ਸੀ, ਜਿਹਦੇ ਵਿੱਚ ਉਹ ਨੋਰਮਲ ਉਹਦਾ ਕੀ ਸੀ, ਘੁੰਮ ਕੇ ਪ੍ਰਚਾਰ ਕਰਨਾ ਆਪਦਾ।
ਹਾਂ। ਨਹੀਂ, ਉਹ ਐਵੇਂ ਸੀ ਵੀ ਲੋਕਾਂ ਦੀ ਨਿਗਾਹ 'ਚ ਵੀ ਜਾਵੇ ਕਲਰਫੁਲ, ਤਾਂ ਉਹ ਥੋੜ੍ਹਾ ਜਿਹਾ ਅਟਰੈਕਟਿਵ ਪੁਆਇੰਟ ਪੱਖੋਂ ਵੀ ਉਹਨਾਂ ਨੇ ਸੋਚਿਆ ਹੋਣਾ ਵੀ ਐਂ ਵਧੀਆ ਬਣਾਈ ਆਪਾਂ।
ਹਾਂ, ਅਟਰੈਕਟਿਵ, ਹਾਂ। ਮਤਲਬ ਐਨਾ ਕੁ ਨੇ ਬਗੈਰ US ਦੇ ਵਿੱਚ ਵੁੱਡਸਟਾਕ ਦੇ ਵਿੱਚ ਉਹਨਾਂ ਦੀ ਰੈਲੀ ਹੋਈ, ਜਿਹਦੇ ਵਿੱਚ 1 ਲੱਖ ਬੰਦਾ ਇਕੱਠਾ ਹੋਇਆ ਬੀਚ 'ਤੇ, ਸਿਰਫ ਹਿੱਪੀ ਕਲਚਰ ਨੂੰ ਪ੍ਰਮੋਟ ਕਰਨ ਵਾਸਤੇ 1 ਲੱਖ ਬੰਦਾ।
ਹੂੰ। ਹਾਂ। ਹੂੰ
ਉਹ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਹੈਗੀ। ਜਿਵੇਂ ਹੁਣ ਉਹਨਾਂ ਦਾ ਕੀ ਸੀ, ਆਪਾਂ ਕਹਿ ਸਕਦੇ ਸਰਕਾਰਾਂ ਦੇ ਅਗੇਂਸਟ ਕਿਉਂ ਆ, ਨਾ ਉਹਨਾਂ ਨੇ ਕੰਮ ਕਰਨਾ, ਨਾ ਉਹਨਾਂ ਨੇ ਵੱਡੇ ਘਰ ਲੈਣੇ ਨੇ।
ਹੂੰ।
ਤਾਂ ਜੇ ਕੰਮ ਕਾਰ ਬੰਦ ਹੋ ਜੂਗਾ ਤਾਂ ਸਰਕਾਰ ਨੂੰ ਟੈਕਸ ਕਿੱਥੋਂ ਮਿਲੂਗਾ? ਹੁਣ ਜਿਵੇਂ ਹੁਣ ਦਲੇਰ ਨੇ ਕਿਹਾ, 45 ਦੇ ਵਿੱਚ ਅਮਰੀਕਾ ਸਰਪੰਚ ਬਣਿਆ ਸੀ ਦੁਨੀਆ ਦਾ।
ਸਹੀ ਗੱਲ ਆ। ਹੂੰ।
ਹੁਣ ਜਿਹੜਾ ਬੰਦਾ ਸਰਪੰਚ ਬਣ ਗਿਆ, ਉਹ ਸਰਪੰਚ ਕਿਸ ਬੇਸ 'ਤੇ ਬਣਿਆ? ਪੈਸੇ ਦੇ। ਉਹਦੇ ਕੋਲ ਪੈਸਾ ਹੈਗਾ, ਉਹਦੇ ਕੋਲ ਗੋਲਡ ਰਿਜ਼ਰਵ ਇੰਨਾ ਜ਼ਿਆਦਾ ਇਕੱਠਾ ਹੋ ਗਿਆ। ਬਟ ਜੇ ਹੁਣ ਆਪਦੇ ਬੰਦੇ ਕੁਝ ਕੰਮ ਨਹੀਂ ਕਰਨਗੇ ਤਾਂ ਉਹਨਾਂ ਦਾ ਉਹ ਰਿਜ਼ਰਵ ਸਾਰਾ ਖਤਮ ਹੋ ਜਾਊਗਾ।
ਹੁਣ ਅੱਜ ਦੇ ਟਾਈਮ ਹੈ, ਜਿਵੇਂ ਅੱਜ ਦੇ ਟਾਈਮ ਜੇ ਈਰਾਨ ਦੇ ਉੱਤੇ ਆਪਾਂ ਕਹਿੰਦੇ ਹਾਂ ਵੀ US attack ਮਾਰੂਗਾ, ਜੇ ਮਾਰ ਗਿਆ ਉਹ ਅਟੈਕ, ਤਾਂ ਉਹਨੂੰ ਜਿਹੜਾ ਸਟਾਕ ਆ, ਜਿਹੜਾ ਅਮਰੀਕਾ ਦਾ ਜਿਹੜੀ ਕਰੰਸੀ ਆ ਸਟਾਕ ਦੇ ਵਿੱਚ ਹੈ ਨਾ, ਉਹ ਆਲਰੇਡੀ ਨੀਚੇ ਡਾਊਨਗ੍ਰੇਡ ਆ ਰਹੀ ਆ, ਚਾਈਨਾ ਦੀ ਅਪ ਜਾ ਰਹੀ ਹੈ।
ਹਾਂ। ਹੂੰ। ਹੂੰ। ਬਿਲਕੁਲ।
ਹੁਣ ਜੇ ਉਹਦਾ ਇੱਕ ਇੱਕ ਗਲਤ ਫੈਸਲਾ ਉਹਨਾਂ ਦੀ ਕਰੰਸੀ ਦਾ ਨੁਕਸਾਨ ਕਰ ਸਕਦਾ ਅਤੇ ਇਹਨਾਂ ਨੂੰ ਵੱਡੇ ਨੁਕਸਾਨ ਵੱਲ ਧੱਕ ਸਕਦਾ ਹੈ ਨਾ।
ਹਾਂ। ਹਾਂ। ਬਿਲਕੁਲ।
ਅਤੇ ਉਹ ਟਾਈਮਾਂ ਦੇ ਵਿੱਚ ਜਦੋਂ ਇਹਨਾਂ ਦਾ ਮਤਲਬ ਇੱਕ ਤਾਂ ਗੋਲਡ ਰਿਜ਼ਰਵ ਚਲੋ ਹੈਗਾ ਹੀ ਸੀ ਪਹਿਲਾਂ ਹੈ ਨਾ, ਉਦੋਂ ਉਹਨਾਂ ਦਾ ਮਤਲਬ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜੋ ਡਾਲਰ ਸੀ ਉਹ ਚੱਲਣੇ ਲੱਗਿਆ ਸੀ ਉਦੋਂ, ਵੀ ਉਹ ਕਿਵੇਂ ਹੋ ਸਕਦਾ ਵੀ ਇਹ ਉਹ ਚੀਜ਼ ਹੋਣ ਦਿੰਦੇ ਦਿੰਦੇ ਵੀ ਹਾਂ ਕੱਲ੍ਹ ਨੂੰ ਉਹ ਚੀਜ਼ ਨੂੰ ਨੁਕਸਾਨ ਜਾਵੇ।
ਹੂੰ। ਬਿਲਕੁਲ। ਹਾਂ, ਹੁਣ ਉਦੋਂ ਵੀ ਚਲੋ ਆਪਾਂ ਕਹੀਏ US sarpanch ਇਸ ਕਰਕੇ ਬਣ ਗਿਆ। ਦੇਖੋ, ਡਰ ਉਸ ਬੰਦੇ ਨੂੰ ਨਹੀਂ ਹੁੰਦਾ ਹੈਗਾ ਜਿਹਦੇ ਕੋਲ ਪਹਿਲਾਂ ਕੁਛ ਹੈ ਨਹੀਂ ਖੋਣ ਨੂੰ।
ਹੂੰ
ਜਿਹਦੇ ਕੋਲ ਪਹਿਲਾਂ ਇੱਕ ਟੌਪ ਦੀ ਚੀਜ਼ ਹੈਗੀ ਆ, ਉਹ ਬੰਦਾ ਇਹੋ ਜਿਹੇ ਚਾਂਸ ਲੈਂਦਾ। ਜਿਵੇਂ ਮੈਂ ਕੱਲ੍ਹ ਵੀ ਕਿਸੇ ਬੰਦੇ ਨਾਲ ਗੱਲ ਕਰ ਰਿਹਾ, ਉਹ ਪਤਾ ਕੀ ਕਹਿੰਦਾ, ਉਹ ਯਾਰ ਹੁਣ ਤਾਂ ਵਰਲਡ ਵਾਰ ਲੱਗ ਜੂਗਾ, ਐਂ ਹੋ ਜੂ, ਫਲਾਣਾ ਧਮਕਾਣਾ ਹੋ ਜੂਗਾ, US ਨੇ ਤਾਂ ਹਮਲਾ ਕਰ ਦੇਣਾ।
ਹੂੰ
ਬਟ ਇਹ ਕੋਈ ਈਜ਼ੀ ਚੀਜ਼ ਨਹੀਂ ਹੈਗੀ। ਹੁਣ ਇੱਕ ਛੋਟੀ ਜਿਹੀ ਗਲਤੀ ਨਾਲ ਉਹ ਉੱਪਰੋਂ ਨੀਚੇ ਆ ਸਕਦਾ।
ਹੂੰ
ਠੀਕ ਆ, ਹੁਣ ਉਹ ਇੰਨਾ ਵੱਡਾ ਡਿਸੀਜਨ ਮਿੰਟੋ ਮਿੰਟ ਨਹੀਂ ਲੈ ਸਕਦੇ ਹੈਗੇ। ਜੇ ਆਪਾਂ ਕਹਿੰਦੇ ਹਾਂ ਕਿ ਹਾਂ ਵਰਲਡ ਵਾਰ 'ਚ, ਚਲੋ ਵਰਲਡ ਵਾਰ ਨਹੀਂ, ਸੋਰੀ, ਜਿਹੜੀ ਆਪਣੀ ਛੋਟੀਆਂ ਮੋਟੀਆਂ ਲੜਾਈਆਂ ਹੋ ਰਹੀਆਂ ਨੇ, ਈਰਾਨ ਦੀ ਹੋ ਗਈ, ਇਜ਼ਰਾਈਲ ਦੀ ਹੋ ਗਈ, ਪੈਲਸਤੀਨ ਜਾਂ ਜਿਹੜੇ ਵੀ ਇਹ ਹੈਗੇ ਨੇ, ਇਹਨਾਂ ਦੀ ਆਪਸ ਦੇ ਵਿੱਚ ਲੜਾਈਆਂ ਚੱਲ ਰਹੀਆਂ ਨੇ। ਇਹ ਉਹ ਬੰਦੇ ਨੇ ਜਿਨ੍ਹਾਂ ਕੋਲ ਐਂ ਨਹੀਂ ਹੈਗਾ ਕਿ ਹਾਂ ਵੀ ਦੁਨੀਆ ਦੇ ਟੌਪ 'ਤੇ ਬੈਠੇ ਨੇ। ਮੰਨਿਆ ਅਮੀਰ ਨੇ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਦੇਸ਼ ਗਰੀਬ ਨੇ ਜਾਂ ਕੁਛ, ਅਮੀਰ ਹੈਗੇ ਨੇ, ਪੈਸਾ ਹੈਗਾ ਤਾਂ ਹੀ ਲੜਾਈਆਂ ਕਰ ਰਹੇ ਨੇ, ਬਟ ਉਹਨਾਂ ਕੋਲ ਇਹੋ ਜਿਹੀ ਪੋਜੀਸ਼ਨ ਨਹੀਂ ਹੈਗੀ ਜਿਨ੍ਹਾਂ ਨੂੰ ਖੋਣ ਦਾ ਉਹਨਾਂ ਕੋਲ ਡਰ ਆ।
ਹੂੰ।
ਹੁਣ ਵਰਲਡ ਵਾਰ ਉਦੋਂ ਤੱਕ ਨਹੀਂ ਪ੍ਰੋਪਰ ਲੱਗ ਸਕਦੀ ਜਦੋਂ ਤੱਕ ਮੇਨ ਵਰਲਡ ਪਾਵਰ ਜਿਹੜੀਆਂ ਹੈਗੀਆਂ ਨੇ ਵਰਲਡ 'ਚ ਨਾ, ਜਿਹੜੇ ਮੇਨ ਮੇਨ ਦੇਸ਼ ਹੈਗੇ ਨੇ, ਜਦੋਂ ਤੱਕ ਉਹ ਵਿੱਚ ਐਂਟਰ ਨਹੀਂ ਹੁੰਦੇ ਹੈਗੇ।
ਅਲਾਇੰਸ ਨਾ ਹੋਣ, ਇਕੱਠੇ ਨਾ ਹੋਣ, ਐਂਟਰ ਨਹੀਂ ਹੁੰਦੇ। ਵੱਡੀ ਗੱਲ ਆਹੀ ਹੈ, ਜਿਵੇਂ UN ਹੈ ਨਾ, ਜਦੋਂ ਵਰਲਡ ਵਾਰ ਪਹਿਲੀ ਲੱਗੀ ਸੀ, ਉਹਦੇ ਵਿੱਚ ਅਲਾਇੰਸ ਕੰਟਰੀਆਂ ਚਾਰ ਹੀ ਸੀਗੀਆਂ ਮੇਨ, ਤਾਂ ਫਰਾਂਸ ਸੀਗੀ, ਇੰਗਲੈਂਡ ਸੀਗੀ ਅਤੇ ਰਸ਼ੀਆ ਸੀ, ਹਾਂ ਉਦੋਂ USSR ਸੀਗੀ ਅਤੇ ਮਤਲਬ ਅਮਰੀਕਾ ਹੋ ਗਿਆ ਹੈ ਨਾ, ਅਤੇ ਇਹੀ ਸੀਗੀਆਂ।
ਹਾਂ ਹਾਂ। ਹੂੰ। USSR ਹੋ ਗਈ। ਹਾਂ ਹਾਂ।
ਅਤੇ ਜਦੋਂ ਇਹ ਸਾਰੀਆਂ ਇੱਕ ਜੰਗ 'ਚ ਕੁੱਦ ਗਈਆਂ ਤਾਂ ਵਰਲਡ ਵਾਰ ਦਾ ਨਾਂ ਆ ਗਿਆ ਸਾਹਮਣੇ ਹੈ ਨਾ, ਤਾਂ ਵਰਲਡ ਵਾਰ ਆਉਂਦਾ।
ਤਾਂ ਵਰਲਡ ਵਾਰ ਦਾ ਨਾਮ ਆਇਆ।
ਹੁਣ ਕਿੰਨੀਆਂ ਕੰਟਰੀਆਂ ਨੇ ਜਿਹੜੀਆਂ ਨੋਨ ਅਲਾਈਨ ਨੇਗੀਆਂ, ਉਹ ਫੋਲੋ ਹੀ ਨਹੀਂ ਕਰਦੀਆਂ ਜੀ ਵੀ ਅਸੀਂ ਨਿਊਟਰਲ ਹਾਂ, ਅਸੀਂ ਕਿਸੇ ਵੱਲ ਨਹੀਂ, ਅਸੀਂ ਤਾਂ ਆਪਣਾ ਕਹਿ ਸਕਦੇ ਹਾਂ ਵੀ ਸ਼ਾਂਤੀ ਵੱਲ ਹਾਂ, ਵੀ ਅਸੀਂ ਨਹੀਂ ਚਾਹੁੰਦੇ ਹਾਂ।
ਬਿਲਕੁਲ। ਜੇ ਆਪਾਂ ਹੁਣ ਚਾਈਨਾ ਨੂੰ ਵੀ ਕਹਿ ਦਈਏ ਨਵੇਂ ਇੱਕ ਨੋਰਮਲ, ਜਿਵੇਂ ਹੁਣ ਵਾਰ ਚੱਲ ਰਹੀ ਆ ਇਜ਼ਰਾਈਲ ਅਤੇ ਇਰਾਨ ਦੀ, ਨੋਰਮਲ ਲੋਕਾਂ ਦਾ ਪਤਾ ਕੀ ਆ, ਉਹਨੇ ਮਿਜ਼ਾਈਲਾਂ ਸਿੱਟਤੀਆਂ, ਉਹਦੇ ਕੋਲ ਰਾਕਟ ਨੇ, ਐਂ ਕਰ ਦੇਣਾ, ਐਂ ਕਰ ਦੇਣਾ, ਉਜਾੜ ਕਰ ਦੇਣਾ, ਖਤਮ ਕਰ ਦੇਣਾ ਦੇਸ਼।
ਹੂੰ ਹੂੰ
ਇੱਕ ਦੇਸ਼ ਚਾਹੇ ਇਜ਼ਰਾਈਲ ਆ, ਇਜ਼ਰਾਈਲ ਈਰਾਨ 'ਤੇ ਬੰਬ ਸਿੱਟੂਗਾ, ਉਹ ਕੋਈ ਇਹ ਨਹੀਂ ਹੈਗਾ ਕਿ ਬੰਬ 150 ਰੁਪਏ ਦਾ ਬੰਬ ਹੋ ਗਿਆ। ਇੱਕ ਸਿੰਪਲ ਰੋਕਟ ਦੀ ਕੀਮਤ ਲੱਖਾਂ ਡਾਲਰ 'ਚ ਆਉਂਦੀ ਆ। ਜੇ ਆਪਾਂ ਇੱਕ ਸਿੰਪਲ ਮਿਜ਼ਾਈਲ ਦੀ ਕੀਮਤ ਹੁਣ, ਹਾਂ, ਉਹੀ ਆ, ਪੈਸੇ ਪੈਸੇ ਵਾਲੀ ਗੱਲ ਆ ਗਈ।
ਆਪਾਂ ਟੌਪਿਕ ਤੋਂ ਭਟਕ ਰਹੇ ਹੈਗੇ। ਹਾਂ ਹਾਂ, ਚੱਲ। ਆਹੋ ਆਹੋ, ਵੀ ਉੱਥੇ ਦੱਸ ਰਿਹਾ ਸਾਰੀ ਗੱਲ।
ਚਲੋ, ਜੇ ਹੁਣ ਇਜ਼ਰਾਈਲ ਅਤੇ ਈਰਾਨ ਇੰਨੇ ਕੁ ਦੂਰ ਨੇ, ਇਜ਼ਰਾਈਲ ਈਰਾਨ 'ਤੇ ਕੋਈ ਮਿਜ਼ਾਈਲ ਸਿੱਟੂਗਾ ਤਾਂ ਉਹ ਮਿਲੀਅਨ ਡਾਲਰਾਂ ਦੀ ਇੱਕ ਮਿਜ਼ਾਈਲ ਹੋਊਗੀ।
ਹੂੰ।
ਇਹਦੇ ਨਾਲ ਕੀ ਹੋਊਗਾ?
ਹਾਂ।
ਉਹਨਾਂ ਨੂੰ ਹੋਊਗਾ ਨੁਕਸਾਨ।
ਹੂੰ
ਜਿਹੜਾ ਦੇਸ਼ 'ਤੇ ਡਿੱਗੀ ਮਿਜ਼ਾਈਲ ਉਹਨੂੰ ਤਾਂ ਹੋਊਗਾ ਹੀ, ਬਟ ਜਿਹੜੇ ਸਿੱਟ ਰਹੇ ਨੇ ਉਹ ਵੀ ਡੁੱਬਣਗੇ।
ਹੂੰ
ਉਵੇਂ ਹੀ ਇਹ ਆ। ਹੁਣ ਚਾਹੇ ਮੇਨ ਪਾਵਰਾਂ ਹੈਗੀਆਂ ਨੇ, ਉਹ ਹਿੱਪੀ ਕਲਚਰ ਦੇ ਜਾਂ ਐਵੇਂ ਦੇ ਕਲਚਰ ਦੇ ਅਗੇਂਸਟ ਇਸ ਕਰਕੇ ਸੀ ਕਿਉਂਕਿ ਉਹਨਾਂ ਕੋਲ ਕੁਛ ਬਚਣਾ ਨਹੀਂ ਹੈਗਾ।
ਹੂੰ।
ਨੋਰਮਲ ਤੈਨੂੰ ਕੀ ਲੱਗਦਾ ਦਲੇਰ ਕਿ ਵੀ ਹਿੱਪੀ ਕਲਚਰ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਉਹ ਦੇਖੋ, ਹੋਣਾ ਵੀ ਚਾਹੀਦਾ, ਨਹੀਂ ਵੀ ਹੋਣਾ ਚਾਹੀਦਾ ਨਾ। ਚੱਲ ਜਿਨ੍ਹਾਂ ਦਾ ਸਰਦਾ ਉਹ ਤਾਂ ਸਾਰ ਹੀ ਰਹੇ ਨੇ, ਉਹਨਾਂ ਨੂੰ ਤਾਂ ਪਤਾ ਵੀ ਅਸੀਂ ਕੀ ਕਰਨਾ ਹੈਗਾ, ਪਰ ਇੱਧਰ ਹੋਣਾ ਚਾਹੀਦਾ, ਉਰੇ ਹੋਣਾ ਚਾਹੀਦਾ।
ਹਾਂ ਹਾਂ।
ਇੱਕ ਸੁਣ ਨਾ, ਇੱਕ ਜੋਬ ਕਲਚਰ ਦੇ ਵਿੱਚ ਬੈਲੈਂਸ ਹੋਣਾ ਬਹੁਤ ਜ਼ਰੂਰੀ ਆ।
ਹੂੰ।
ਅਤੇ ਜਿਵੇਂ ਆਪਾਂ ਗੂਗਲ ਦੀ ਗੱਲ ਕਰਦੇ ਹਾਂ, ਗੂਗਲ ਤੈਨੂੰ ਪਤਾ ਜਦੋਂ ਜਿਹੜੇ ਉੱਥੇ ਕੰਮ ਕਰਦੇ ਨੇਗੇ ਨਾ, ਉਹਨਾਂ ਨੂੰ ਕਿੰਨੀਆਂ ਸਹੂਲਤਾਂ, ਜੇ ਸੌਣਾ ਤਾਂ ਸੌਂ ਜਾਓ, ਜੇ ਖੇਡਣਾ ਤਾਂ ਖੇਡ ਲਓ, ਜਿੰਮ ਲਾਉਣੀ ਜਿੰਮ ਲਾ ਲਓ, ਨਹਾਉਣਾ ਨਹਾ ਲਓ, ਕੰਮ ਕਰਦੇ ਕਰਦੇ ਮਤਲਬ ਉਹਨਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇਗੀਆਂ ਵੀ ਉਹ ਹੋਰ ਚੀਜ਼ ਬਾਰੇ ਸੋਚਣ ਹੀ ਨਾ।
ਹਾਂ ਹਾਂ। ਬਿਲਕੁਲ। ਹਾਂ। ਬਿਲਕੁਲ। ਹਾਂ, ਬਿਲਕੁਲ।
ਠੀਕ ਆ ਨਾ, ਮਤਲਬ ਉਹਨਾਂ ਨੂੰ ਉੱਥੇ ਕੰਫਰਟ ਜ਼ੋਨ 'ਚ ਰੱਖਿਆ ਜਾਂਦਾ ਵੀ ਹਾਂ ਇਹ ਸਾਡੇ ਲਵੇ ਆ ਗਿਆ, ਸਾਡਾ EMPLOYEE ਹੈ, ਇਹ ਕੱਲ੍ਹ ਨੂੰ ਇਹ ਦੁਖੀ ਹੋ ਕੇ ਨਾ ਜਾਵੇ।
ਪਰ ਦਲੇਰ, ਜਿਵੇਂ ਗੂਗਲ ਦੀ ਗੱਲ ਆ ਨਾ, ਆਪਾਂ ਕਹਿੰਦੇ ਹਾਂ ਵੀ ਹਰੇਕ ਬੰਦਾ ਪ੍ਰਮੋਟ ਕਰਦਾ ਕਿ ਮੈਂ ਵਧੀਆ ਜਾਂ ਮੈਂ ਐਵੇਂ ਕਰਦਾ।
ਹੂੰ। ਹਾਂ।
ਗੂਗਲ ਜਿਹੜੇ ਹੁਣ ਅਧਿਕਾਰਾਂ ਦੀ ਹੁਣ ਗੱਲ ਕਰ ਰਿਹਾ ਦਲੇਰ ਵੀ ਜਿਨ੍ਹਾਂ ਨੂੰ ਇਹ ਚੀਜ਼ਾਂ ਮਿਲ ਰਹੀਆਂ ਨੇ ਕਿ ਤੁਸੀਂ ਕੰਮ ਕਰਦੇ ਕਰਦੇ ਰੈਸਟ ਕਰ ਸਕਦੇ ਹੋ, ਸੌਂ ਸਕਦੇ ਹੋ, ਉਹ ਉਹ ਨੇ ਜਿਹੜੇ ਇੱਕ ਟੋਪ ਲੈਵਲ 'ਤੇ ਕੰਮ ਕਰ ਰਹੇ ਨੇ।
ਹੂੰ। ਹਾਂ
ਬਟ ਜੇ ਹੁਣ ਗੂਗਲ ਦੀ, ਚਲੋ ਜਿੱਥੇ ਆਪਾਂ ਗੱਲ ਕਰੀਏ ਗੂਗਲ ਦੇ ਪ੍ਰੋਡਕਟ, ਗੂਗਲ ਦੇ ਫੋਨ ਬਣਦੇ ਨੇ, ਗੂਗਲ ਨੈਸਟ ਬਣਦੀ ਆ, ਗੂਗਲ ਹੋਮ ਬਣਦੇ ਨੇ, ਉਹ ਫੈਕਟਰੀ ਦੇ ਵਿੱਚ ਵੀ ਕੀ ਮਿਲਦਾ?
ਹਾਂ ਹਾਂ।
ਐਂ ਤਾਂ ਹੁਣ ਐਮਾਜ਼ੋਨ ਵਾਲੇ ਕਿੱਥੇ ਦੇ ਦੇਣਗੇ ਇਹ ਚੀਜ਼ਾਂ ਜਾਂ ਉਹ।
ਰੌਲਾ ਇਹ ਆ, ਉਹਨਾਂ ਨੇ ਪ੍ਰਮੋਟ ਕੀਤਾ ਹੋਇਆ ਕਿ ਐਵੇਂ ਆ, ਬਟ ਐਵੇਂ ਦਾ ਕੁਝ ਵੀ ਨਹੀਂ ਹੁੰਦਾ ਹੈਗਾ।
ਹੂੰ
ਮੇਨ ਟੌਪਿਕ ਜਿਹੜੇ ਬੰਦੇ ਨੂੰ ਹੁਣ ਦੋ ਤਰ੍ਹਾਂ ਦੇ ਕੰਮ ਹੁੰਦੇ ਨੇ, ਜਿਹਦੇ ਵਿੱਚ ਉਹਨਾਂ ਨੇ ਕੋਈ ਆਪਣੇ ਆਫਿਸ ਵਰਕ ਕਰਾਉਣਾ, ਉੱਥੇ ਉਹਨਾਂ ਨੂੰ 20 ਬੰਦਿਆਂ ਦੀ ਲੋੜ ਆ, ਚੱਲ 20 ਦੀ ਜਗ੍ਹਾ 'ਤੇ ਉਹ 30 ਰੱਖ ਲੈਣਗੇ ਕਿਉਂਕਿ ਬਹੁਤ ਰਿਚ ਕੰਪਨੀ ਆ।
ਹੂੰ ਹੂੰ
ਉਹ 30 ਦੇ ਵਿੱਚੋਂ 10 ਬੰਦੇ ਰੈਸਟ ਕਰ ਲੈਣਗੇ, 20 ਕੰਮ ਕਰ ਲੈਣਗੇ।
ਹੂੰ
ਪਰ ਜਿੱਥੇ ਲੱਖਾਂ ਬੰਦੇ ਉਹਨੂੰ ਐਜ਼ ਅ ਲੇਬਰ ਚਾਹੀਦੇ ਨੇ, ਉੱਥੇ ਉਹ ਕਲਚਰ ਖਤਮ ਕਰ ਦੇਣਗੇ, ਸਾਡਾ ਆਪਾਂ ਨੂੰ ਕੀ ਆ, ਉਵੇਂ ਆ ਹਨਾ। ਤਾਂ ਮੈਂ ਜੇ ਹਿੱਪੀ ਕਲਚਰ ਦੀ ਗੱਲ ਕਰਾਂ, ਹਿੱਪੀ ਕਲਚਰ ਦੇ ਵਿੱਚ ਉਹਨਾਂ ਦੀ ਗੱਲ ਇਹ ਮੈਨੂੰ ਬਹੁਤ ਸਹੀ ਲੱਗੀ ਕਿ ਆਪਾਂ ਇੱਕ ਜਨਮ ਲੈ ਕੇ ਆਏ ਹਾਂ, ਉਹਦੇ ਵਿੱਚ ਆਪਾਂ ਮਰ ਮਰ ਨੂੰ ਥੋੜ੍ਹਾ ਆ, ਥੋੜ੍ਹਾ ਬਹੁਤ ਇਹ ਤਾਂ ਹੋਣਾ ਚਾਹੀਦਾ।
ਹੂੰ ਹੂੰ ਸਹੀ ਗੱਲ ਹੈ, ਇੱਕ ਜ਼ਿੰਦਗੀ ਜਿਉਣ ਆਇਆ, ਕਹਿੰਦੇ ਵੀ ਹੰਢਾਉਣ ਥੋੜ੍ਹਾ ਆਇਆ, ਵੀ ਜਿਉਣੀ ਆ।
ਹਾਂ, ਜਿਵੇਂ ਨੋਰਮਲ ਅੱਜ ਨੋਰਮਲ ਕੈਨੇਡਾ, ਅਮਰੀਕਾ, ਇਹ ਦੇਸ਼ਾਂ ਦੀ ਲਾਈਫ ਕੀ ਆ, ਹਰੇਕ ਬੰਦੇ ਨੂੰ ਇਹ ਹੈ ਕਿ ਹਾਂ ਆਪਾਂ ਹਫ਼ਤੇ 'ਚ 5 ਦਿਨ ਕੰਮ ਕਰਨਾ, 2 ਦਿਨ ਉਬਰ ਕਰਨੀ ਆ, 7 ਦਿਨ ਵੀ ਜ਼ਿੰਦਗੀ ਲੰਘ ਜੂਗੀ। ਉਹ ਜ਼ਿੰਦਗੀ ਥੋੜ੍ਹਾ ਨਾ ਹੁੰਦੀ ਆ। ਮੇਨ ਆਪਾਂ ਕਿਹੜੀ ਫਿਲਮ ਦੇਖੀ ਸੀ ਦਲੇਰ, 3 ਇਡੀਅਟ, ਜਿਹੜਾ ਉਹਦੇ ਵਿੱਚ ਟੋਪਿਕ ਆ, ਜੇ ਕੰਮ ਕਰਨਾ ਹੀ ਆ ਤਾਂ ਉਹ ਕਰੋ ਜਿਹੜੇ ਕੰਮ ਕਰਕੇ ਤੁਹਾਡਾ ਜੀਅ ਲੱਗਦਾ, ਜੀਅ ਲੱਗਣਾ ਚਾਹੀਦਾ।
ਹਾਂ, ਇੰਟਰਸਟਿਡ ਹੋ।
ਕੋਈ ਬੰਦਾ ਸਿੰਗਰ ਆ, ਜਿਹੜੇ ਬੰਦੇ ਨੂੰ ਗਾਉਣਾ ਨਹੀਂ ਆਉਂਦਾ ਉਹ ਸਿੰਗਰ ਕਿਵੇਂ ਬਣ ਜੂਗਾ?
ਹੂੰ ਹੂੰ
ਜਿਹੜੇ ਕੰਮ ਕਰਕੇ ਤੁਹਾਡਾ ਮਨ ਖੁਸ਼ ਹੁੰਦਾ ਉਹ ਕਰੋ, ਬਟ ਜੇ ਤੁਸੀਂ ਦਿਹਾੜੀਆਂ ਲਾਉਣੀਆਂ ਨੇ ਤਾਂ ਤੁਸੀਂ ਜ਼ਿੰਦਗੀ ਕੱਟ ਨਹੀਂ ਰਹੇ ਹੋ, ਤੁਸੀਂ ਆਲਰੇਡੀ ਡੈੱਡ ਹੋ ਉੱਥੇ। ਉਹੀ ਗੱਲ ਦੇ ਵਿੱਚ ਹਿੱਪੀ ਕਲਚਰ ਅੱਗੇ ਆਉਂਦਾ ਕਿ ਹਾਂ ਯਾਰ ਤੁਸੀਂ ਇੱਕ ਜ਼ਿੰਦਗੀ ਦੇ ਵਿੱਚ 84 ਲੱਖ ਜੂਨਾਂ ਤੋਂ ਜਿਵੇਂ ਤੋਂ ਬਾਅਦ ਕਿਹਾ, 84 ਲੱਖ ਜੂਨਾਂ ਦੇ ਬਾਅਦ ਆਏ ਹੋ, ਤੁਸੀਂ ਕੀ ਕਰਨ ਆਏ ਹੋ, ਮਰਨ ਆਏ ਹੋ।
ਹੂੰ ਹੂੰ
ਤਾਂ ਉਹਨਾਂ ਦੀ ਇਹ ਗੱਲ ਸਹੀ ਲੱਗੀ। ਨੋਰਮਲ ਜਿਵੇਂ ਹੁਣ ਗੱਲ ਕਰੀਏ ਆਪਾਂ ਪੰਜਾਬ ਦੀ, ਆਪਾਂ ਗੱਲ ਕਰੀਏ ਪਿੰਡਾਂ ਦੀ ਗੱਲ ਕਰੀਏ, ਉਹਦੇ ਵਿੱਚ ਇਹ ਹੈ ਕਿ ਵੱਧ ਤੋਂ ਵੱਧ ਬੰਦਾ ਖੇਤ ਕੰਮ ਕਰ ਲੇ, ਵਧੀਆ ਚੱਲ ਰਿਹਾ। ਲੋਕਾਂ ਨੂੰ ਦੇਖ ਕੇ ਵੱਡੀਆਂ ਗੱਡੀਆਂ ਲੈਣ ਦਾ ਫਾਇਦਾ ਨਹੀਂ ਹੈਗਾ।
ਮਤਲਬ ਹਾਂ, ਕਿਸੇ ਵੱਲ ਦੇਖ ਕੇ ਨਾ ਚੱਲੋ। ਹੁਣ ਆਪਣੇ ਵੀ ਜਿਵੇਂ ਕਿੰਨੀ ਲੋਕ ਨੇ ਜਿਹੜੇ ਇੱਕ ਦੂਸਰੇ ਨੂੰ ਦੇਖ ਕੇ ਬਾਹਰ ਆਏ ਨੇ ਅਤੇ ਆਉਣ ਸਾਰ ਉਹਨਾਂ ਦਾ ਭਰਮ ਟੁੱਟਿਆ ਨਾ, ਪਰ ਉਹ ਆਲਰੇਡੀ ਜਿਵੇਂ ਮੱਛੀ ਜਾਲ 'ਚ ਫਸ ਜਾਂਦੀ ਆ, ਉਹ ਏਅਰਪੋਰਟ ਤੋਂ ਨਿਕਲਣ ਸਾਰ ਜਾਲ 'ਚ ਫਸ ਗਏ।
ਹੂੰ। ਹਾਂ ਹਾਂ ਹਾਂ,
ਚੱਕਰ ਕੀ ਆ, ਬਸ ਉਹੀ ਉਹ ਜਾਲ ਬੁਣਨਾ ਪੈ ਗਿਆ ਬਸ, ਹੁਣ
ਬਿਲਕੁਲ। ਅਤੇ ਹੁਣ ਉਹਨਾਂ ਕੋਲ ਆਪਸ਼ਨ ਨਹੀਂ ਹੈਗੀ ਸੋਚਣ ਦੀ।
ਆਪਸ਼ਨ ਨਹੀਂ ਹੈਗੀ। ਹਾਂ,
ਹੁਣ ਉਹ ਜੇ ਸੋਚਣਗੇ ਤਾਂ ਨੈਗੇਟਿਵ ਹੋਣਗੇ।
ਹੁਣ ਉਰੀ ਦੇਖ ਲੈ ਤੂੰ, ਚੱਲ ਤੂੰ ਕੈਨੇਡਾ ਦੀ ਗੱਲ ਲਾ ਲਾ, ਹੁਣ ਆਪਣੇ ਮੋਸਟਲੀ ਸਟੂਡੈਂਟ ਕਿਹੜੀ ਚੀਜ਼ ਪਿੱਛੇ ਪਏ ਨੇ?
ਮੇਨ ਆਹੀ ਸ਼ੋਅ ਆਫ ਹੀ ਮੇਨ ਤਾਂ PR।
ਪੀਆਰ ਆ, ਪੀਆਰ ਆ, ਹੈ ਨਾ।
ਹਾਂ
ਹੁਣ ਪਹਿਲਾਂ ਤਾਂ 2 ਸਾਲ ਪੜ੍ਹੋ, ਠੀਕ ਹੈ, ਫਿਰ 3 ਸਾਲ ਕੰਮ ਕਰੋ, ਹਾਲਾਂਕਿ ਪੜ੍ਹਾਈ ਦੇ ਨਾਲ ਨਾਲ ਕੰਮ ਕਰੋ, 3 ਸਾਲ ਕੰਮ ਕਰੋ, ਉਦੋਂ ਬਾਅਦ ਵੀ ਗਰੰਟੀ ਨਹੀਂ ਤੁਸੀਂ ਪੀਆਰ ਹੋਵੋਗੇ, ਸਾਲ 2 ਸਾਲ ਹੋਰ ਲਾ ਲਓ।
ਹਾਂ ਹਾਂ
ਜਦੋਂ 7-8 ਸਾਲ ਤੁਸੀਂ ਇੱਕ ਕੰਟਰੀ ਨੂੰ ਇੱਦਾਂ ਦੇ ਤੇ ਸਿਰਫ ਇੱਕ ਕਿਹੜੀ ਚੀਜ਼ ਪਿੱਛੇ?
ਹਾਂ, PR ਪਿੱਛੇ।
ਪੀਆਰ ਪਿੱਛੇ। ਹਾਲਾਂਕਿ ਪੀਆਰ ਤੁਹਾਨੂੰ ਕੋਈ ਐਂ ਤਾਂ ਨਹੀਂ ਐਕਸੈਸ ਦਿੰਦੀ ਵੀ ਹਾਂ ਸਰਕਾਰ ਤੁਹਾਨੂੰ ਆਹ ਘਰ ਦੇ ਦੂਗੀ ਅਤੇ ਘਰ ਦੇ ਵਿੱਚ ਤੁਹਾਨੂੰ ਉਹਨਾਂ ਜਿੱਥੇ ਤੁਹਾਨੇ 30 ਸਾਲ ਕਿਸ਼ਤਾਂ ਭਰਨੀਆਂ ਨੇਗੀਆਂ, ਉੱਥੇ ਤੁਸੀਂ ਹੁਣ 10 ਸਾਲ ਭਰੋਗੇ, ਠੀਕ ਹੈ।
ਕਰ ਦੇ ਦੂਗੀ ਜਾਂ ਹਾਂ ਉਸ।
ਉਹ ਤੁਹਾਡੇ ਮਤਲਬ ਹੈਗਾ ਤਾਂ ਟਾਈਮ ਖਰਾਬ ਹੀ ਆ, ਠੀਕ ਆ।
ਬਿਲਕੁਲ ਬਿਲਕੁਲ।
ਆਪਾਂ ਆਈ ਨਹੀਂ ਨਾ ਸੋਚ ਰਹੇ ਵੀ ਉਹ ਜਿਹੜੇ 8-10 ਸਾਲ ਜਾ ਰਹੇ ਨੇ ਆਪਣੇ, 5-6 ਸਾਲ ਲਾ ਰਹੇ ਆ, ਕੁਛ ਪ੍ਰੋਡਕਟਿਵ ਕਰ ਲਈਏ, ਵੀ ਹੋਰ ਨਹੀਂ ਕੁਛ ਪੈਸਾ ਹੀ ਇਕੱਠਾ ਕਰ ਲਈਏ, ਚੱਲ ਪਿੱਛੇ ਇਨਵੈਸਟ ਕਰ ਦਈਏ।
ਹਾਂ, ਬਿਲਕੁਲ।
ਨਹੀਂ, ਆਪਾਂ ਸਿਰਫ ਇੱਕ ਮਤਲਬ ਇੱਕ ਕਹਿ ਸਕਦੇ ਹਾਂ ਵੀ ਇੱਕ ਚੀਜ਼ ਨੂੰ ਆਪਾਂ ਆਪਣਾ ਸਾਰਾ ਟਾਈਮ ਦੇ ਦਿੰਦੇ ਹਾਂ, ਹੈ ਨਾ, ਕਿੰਨੇ ਸਾਲ ਖਰਾਬ ਜਾਂਦੇ ਨੇ ਨਾ, ਅਤੇ ਅਰਦਾਸਾਂ ਕਰਦੇ ਹਾਂ ਉਹ ਚੀਜ਼ ਪਿੱਛੇ, ਕੀ ਕੀ ਨਹੀਂ ਕਰਦੇ।
ਹਾਂ, ਉਹੀ ਗੱਲ ਆ। ਹਾਂ,
ਹਾਲਾਂਕਿ ਚੱਲ ਆਪਾਂ ਕਹਿੰਦੇ ਹਾਂ ਵੀ ਪਹਿਲਾਂ ਵਾਲੇ ਵੀ ਹੋਏ ਨੇ PR, ਹੁਣ ਵਾਲੇ ਵੀ ਹੋਣ, ਚੰਗੀ ਗੱਲ ਆ ਨਾ, ਡਿਜ਼ਰਵ ਕਰਨ, ਪਰ ਇਹਨੂੰ ਜ਼ਿੰਦਗੀ ਨਾ ਨਾ ਬਣਾਓ। ਇਹਨੂੰ ਤੁਸੀਂ ਇੱਕ ਉਹ ਠੀਕ ਹੈ, ਇੱਕ ਟਾਰਗੇਟ ਰੱਖੋ ਵੀ ਹਾਂ ਸਾਡਾ ਵੀ ਆਹ ਵੀ ਟਾਰਗੇਟ ਹੈਗਾ, ਆਹ ਵੀ ਟਾਰਗੇਟ ਰੱਖੋ, ਆਹੀ ਟਾਰਗੇਟ ਹੈ ਉਹ ਗਲਤ ਆ ਨਾ।
ਬਿਲਕੁਲ। ਹਾਂ
ਮਤਲਬ ਉਹਨੂੰ ਜ਼ਿਆਦਾ ਤਵੱਜੋ ਜਦੋਂ ਤੁਸੀਂ ਨਜਾਇਜ਼ ਦੇ ਦਿੰਦੇ ਹੋ ਨਾ, ਫਿਰ ਉਹ ਬਾਹਲਾ ਤੁਹਾਡੇ 'ਤੇ ਦਿਮਾਗ 'ਤੇ ਘਰ ਕਰਦੇ ਵੀ ਨਾਲ ਵਾਲਾ ਤਾਂ ਹੋ ਗਿਆ ਯਾਰ, ਮੈਂ ਤਾਂ ਰਹਿ ਗਿਆ, ਆਇਆ ਤਾਂ ਮੇਰੇ ਨਾਲ ਸੀ।
ਹਾਂ, ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ।
ਉੱਧਰੋਂ ਘਰ ਦੇ ਕਹਿ ਦਿੰਦੇ ਨੇ ਵੀ ਯਾਰ ਉਹ ਤਾਂ ਫਲਾਨਾ ਯਾਰ, ਉਹਦਾ 2 ਸਾਲਾਂ 'ਚ PR ਹੋ ਗਿਆ।
ਬਿਲਕੁਲ।
ਹਰੇਕ ਦੀ ਸਿਚੁਏਸ਼ਨ ਤੁਹਾਨੂੰ ਪਤਾ ਸਮਝਣ ਵਾਲੀ ਅੱਡ ਅੱਡ ਆ ਨਾ, ਹਰੇਕ ਦੇ ਭਾਗ ਅੱਡ ਅੱਡ ਨੇ, ਹਰੇਕ ਦੀ ਕਿਸਮਤ ਅੱਡ ਅੱਡ।
ਬਿਲਕੁਲ ਬਿਲਕੁਲ।
ਚਲੋ ਠੀਕ ਹੈ, ਇਹ ਤਾਂ ਤੁਹਾਨੂੰ ਸਮਝਾ ਰਹੇ ਸੀ ਵੀ ਸਿਸਟਮ ਚੱਲਦਾ ਕਿਵੇਂ ਹੈ, ਕਿਹੜੇ ਕਿਹੜੇ ਸਿਸਟਮਾਂ ਦੀਆਂ ਲੜਾਈਆਂ ਹੋਈਆਂ ਨੇ ਹੈ ਨਾ, ਕਿਹੜੇ ਕਿਹੜੇ ਚੀਜ਼ ਪਿੱਛੇ ਲੋਕ ਉੱਠੇ ਨੇ ਵੀ ਹਾਂ ਯਾਰ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਲੋਕ ਅੱਕੇ ਨੇ ਹੈ ਨਾ।
ਜੀ। ਹਾਂ। ਹੂੰ। ਹਾਂ, ਜਿਵੇਂ ਮੈਂ ਕੱਲ੍ਹ ਗਾਣੇ ਸੁਣ ਰਿਹਾ ਸੀ, ਜਿਵੇਂ ਤੂੰ ਗੱਲ ਨਹੀਂ ਕੀਤੀ ਕਿ ਬੰਦੇ ਬਿਜੀ ਹੋ ਜਾਂਦੇ ਨੇ ਜਾਂ ਕਿਹਦੀ ਜ਼ਿੰਦਗੀ ਇਹ।
ਹੂੰ।
ਮੈਂ ਕੱਲ੍ਹ ਗਾਣਾ ਸੀ, ਮਤਲਬ ਸਾਰਿਆਂ ਨੇ ਸੁਣਿਆ ਹੋਊਗਾ, ਮੈਨੂੰ ਤਾਂ ਇੱਕ ਲਾਈਨ ਯਾਦ ਆ ਰਹੀ ਆ ਟੋਪਿਕ ਦੇ ਹਿਸਾਬ ਨਾਲ, ਜਿਵੇਂ ਸਿੰਗਰ ਗਾਣਾ ਹੈ ਨਾ, ਪਹਿਲੀ ਮਾਂ, ਦੂਜਾ ਪਿਓ, ਤੀਜੀ ਤੂੰ ਗੋਰੀ ਹੈ ਨਾ, ਐਵੇਂ ਦਾ ਕੁਛ ਆ ਲਾਈਨ, ਮੈਨੂੰ ਪ੍ਰੋਪਰ ਗਾਣਾ ਨਹੀਂ ਯਾਦ ਆ ਰਿਹਾ। ਇਹਦੇ ਵਿੱਚ ਪਹਿਲੀ ਮਾਂ, ਦੂਜਾ ਪਿਓ, ਚੱਲ ਤੀਜੀ ਜੋ ਤੁਹਾਡੀ ਲਾਈਫ ਪਾਰਟਨਰ ਹੋ ਗਈ ਜਾਂ ਤੁਹਾਡਾ ਲਾਈਫ ਪਾਰਟਨਰ ਹੋ ਗਿਆ, ਉਹ ਆ ਗਿਆ।
ਜਾਂ ਤੁਹਾਡੇ ਲੜ ਲੱਗੂਗੀ। ਹਾਂ।
ਇਹਨੂੰ ਬੰਦਾ ਕੀ ਚਾਹੂਗਾ ਕਿ ਹਾਂ ਇਹ ਤਿੰਨ ਮੇਨ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਲਾਈਫ ਦੇ ਵਿੱਚ ਤੁਸੀਂ ਚਾਹੁੰਦੇ ਹੋ ਹੋਣਾ ਚਾਹੀਦਾ।
ਹੂੰ।
ਜਦੋਂ ਤੁਸੀਂ ਚਲੋ ਚੌਥੇ ਉਹ ਚਲੋ ਬਾਅਦ ਦੀ ਆਪਾਂ ਤਿੰਨ ਦੀ ਗੱਲ ਕਰੀਏ, ਮੇਨ ਤਿੰਨ ਨੇ।
ਚੌਥੀ ਵੀ ਹੈ। ਹੂੰ।
ਜਦੋਂ ਹੁਣ ਤੁਸੀਂ ਇੱਕ ਸਿਸਟਮ ਦੇ ਵਿੱਚ ਆ ਗਏ, ਚਾਹੇ ਉਹ ਇੰਡੀਆ ਦੇ ਵਿੱਚ 9 to 5 job ਹੋ ਗਈ, ਚਾਹੇ ਉਹ ਕੈਨੇਡਾ ਦੇ ਵਿੱਚ ਦਿਹਾੜੀਆਂ ਹੋ ਗਈਆਂ, ਨਾ ਤੁਸੀਂ ਮਾਂ ਨੂੰ ਮਿਲਣ ਜੋਗੇ ਹੋ, ਨਾ ਪਿਓ ਨੂੰ, ਨਾ ਤੀਜੀ ਜਿਹੜੀ ਹੈਗੀ ਆ ਨੋਰਮਲ ਉਹੀ ਆ, ਕੋਈ ਦਿਨ 'ਚ ਕੰਮ ਕਰ ਰਿਹਾ, ਕੋਈ ਰਾਤ ਨੂੰ ਕੰਮ ਕਰ ਰਿਹਾ। ਆਪਸ ਦੇ ਵਿੱਚ ਜਿਹਦੇ ਨਾਲ ਤੁਸੀਂ ਲਾਈਫ ਜਿਉਣੀ ਆ, ਉਹਨਾਂ ਤਿੰਨਾਂ ਲਈ ਸਾਰੀ ਉਮਰ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ।
ਕਨੈਕਟੀਵਿਟੀ ਨਹੀਂ ਗੀ।
ਬਿਲਕੁਲ ਉਹੀ ਗੱਲ ਆ।
ਹੂੰ।
ਫਿਰ ਉਵੇਂ ਤਾਂ ਇਹ ਹੈ ਕਿ ਹਾਂ ਮੈਂ ਸਪੋਰਟ ਕਰੂੰਗਾ ਫਿਰ hippie culture ਨੂੰ ਕਿ ਆਹ ਚੀਜ਼ ਤਾਂ ਹੋਣੀ ਚਾਹੀਦੀ ਘੱਟੋ ਘੱਟ ਫੈਮਿਲੀ ਨਾਲ। ਉਹ ਫੈਮਿਲੀ ਦੇ ਅਗੇਂਸਟ ਸੀ, ਚਲੋ ਸੰਨਿਆਸ ਦੇ ਵਿੱਚ ਜ਼ਿਆਦਾ ਧਿਆਨ ਸੀ ਉਹਨਾਂ ਦਾ, ਬਟ ਮੈਨੂੰ ਇਹ ਆ।
ਇੱਕ ਮਿੰਟ, ਤੇਰੇ ਵਾਲੀ ਗੱਡੀ ਆਪਾਂ ਪਿੰਕ ਕਰਾ ਦਿੰਦੇ ਹਾਂ, ਚੱਲ ਕਹਿੰਦਾ ਹੈਪੀ।
ਹਾਂ, ਉਹ ਨਾ ਨਾ ਉਹ ਪਿੰਕ ਵੀ ਨਹੀਂ ਹੈਗੀ ਸੀ ਉਹਨਾਂ ਦਾ, ਬਟ ਉਹੀ ਆ ਜਿਵੇਂ ਹੁਣ ਕੋਈ ਉਸ ਟਾਈਮ 1960 ਦੇ ਵਿੱਚ ਸ਼ੁਰੂ ਹੋਇਆ hippie culture, 1970 ਦੇ ਵਿੱਚ ਖਤਮ ਹੋ ਗਿਆ, 10 ਸਾਲ ਦੇ ਵਿੱਚ।
ਨਾ ਨਾ, ਮਜ਼ਾਕ ਕਰਦੇ ਹਾਂ। ਹੂੰ। ਹੂੰ।
ਕਿਵੇਂ ਜਿਹੜੇ ਹੁਣ ਆਪਾਂ ਗੱਲ ਕਰਕੇ ਪਿਛਲੀ ਵੀਡੀਓ 'ਚ ਪ੍ਰੋਪੇਗੰਡੇ ਦੇਸ਼ਾਂ ਦੇ ਵਿੱਚ ਇੱਕ ਸ਼ੋਅ ਆਫ ਦਿਖਾਉਣਾ, ਵੱਡੇ ਘਰ ਦਿਖਾਉਣੇ, ਲਾਲਚ ਦਿਖਾਉਣਾ, ਇੱਕ ਤਰ੍ਹਾਂ ਦਾ ਆਪਾਂ ਕਹੀਏ ਕਿ ਹਾਂ ਕਿਸੇ ਨਾਲ ਜੈਲਸੀ ਹੋਣਾ ਜਾਂ ਮੀਡੀਆ ਉਹੀ ਆ।
ਨਹੀਂ, ਮੀਡੀਆ ਆ ਗਿਆ, ਵੱਡੀ ਗੱਲ ਹੈ ਵੀ TV ਆ ਗਏ, ਹੌਲੀ ਹੌਲੀ ਰੈਵੋਲੂਸ਼ਨ ਇੱਦਾਂ ਹੀ ਹੈ ਨਾ, ਉਹ ਲੋਕਾਂ ਨੂੰ ਉੱਦਾਂ ਮੈਨੀਪੂਲੇਟ, ਲੋਕਾਂ ਦੇ ਦਿਮਾਗ ਦੇ ਉੱਤੇ ਮਤਲਬ ਉਹ ਚੀਜ਼ਾਂ ਬਹੁਤ ਛੇਤੀ ਘਰ ਕਰਨ ਲੱਗ ਗਈਆਂ।
ਹੂੰ। ਬਿਲਕੁਲ।
ਹੁਣ ਮੀਡੀਆ, ਹੁਣ ਆਪਾਂ ਜਦੋਂ TV ਆਇਆ ਹੈ ਉਦੋਂ ਜੋ ਚੀਜ਼ਾਂ ਉਹਦੇ ਵਿੱਚ ਦਿਖਾਈਆਂ ਨੇ ਆਪਾਂ ਨੂੰ ਕਿੰਨਾ ਉਹ ਕਰਦੇ ਵੀ ਯਾਰ ਉਹ ਚੀਜ਼ ਹੈ। ਯਾਰ ਹੋਰ ਛੱਡੋ, ਜਦੋਂ ਕ੍ਰਿਕਟ ਦੇਖ ਰਹੇ ਹੁੰਦੇ ਆਪਾਂ ਨਾ, ਵਿਚਾਲੇ ਕਿੰਨੀਆਂ ਮਸ਼ਹੂਰੀਆਂ ਆਉਂਦੀਆਂ ਜਾਂ ਕੋਈ ਫਿਲਮ ਦੇਖ ਰਹੇ ਹੁੰਦੇ ਹਾਂ, ਹੁਣ ਤਾਂ ਚੱਲ ਆਪਾਂ ਦੇਖਦੇ ਹਾਂ, ਆਪਾਂ ਸਕਿੱਪ ਵਗੈਰਾ ਕਰ ਦਿੰਦੇ ਹਾਂ।
ਕਿਆ ਬਾਤ ਆ। ਹਾਂ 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 ਹਾਂ,
ਵਾਸ਼ਿੰਗ ਪਾਊਡਰ ਨਿਰਮਾ ਹੈ ਨਾ, ਉਹ ਯਾਰ ਕਿੰਨੀ ਹੈ ਨਾ, ਅੱਜ ਕੱਲ੍ਹ ਕੋਈ ਪਾ ਦਿੰਦਾ ਪਿਆ ਯਾਰ ਵਧੀਆ ਲਾਓ ਯਾਰ, ਆਪਾਂ ਉਹ ਟਾਈਮ ਦੇ ਯਾਰ, ਆਪਾਂ ਜਦੋਂ ਨਿਰਮਾ ਵਾਲੀ ਮਸ਼ਹੂਰੀ ਆਉਂਦੀ ਹੁੰਦੀ ਸੀ ਨਾ, ਮਤਲਬ ਉਹ ਅੱਜ ਵੀ ਆਪਣੇ ਦਿਮਾਗ 'ਚ ਘਰ ਕਰਨ ਗਈਆਂ ਹੋਈਆਂ ਨੇ ਨਾ।
ਸਹੀ ਗੱਲ ਆ।
ਹੁਣ ਜੇ ਤੁਹਾਨੂੰ ਕੋਈ ਉਹ ਟਾਈਮਾਂ 'ਚ ਭੇਜ ਦੇ ਵੀ ਤੂੰ ਦੇਖ ਕੇ ਕੋਈ ਆਹ ਵਾਸ਼ਿੰਗ ਵਾਲਾ ਸਮਾਨ ਲੈ ਕੇ ਆਈ, ਆਪਣੇ ਦਿਮਾਗ ਸਭ ਤੋਂ ਪਹਿਲਾਂ ਨਿਰਮਾ ਆਊਗਾ ਵੀ ਨਿਰਮਾ ਲੈ ਕੇ ਚੱਲੀਏ, ਨਿਰਮਾ ਹੈ ਨਾ।
ਸਹੀ ਗੱਲ ਆ। ਇਹੀ ਆ,
ਉੱਦਾਂ ਮੈਨੀਪੂਲੇਟ ਕੀਤਾ ਜਾਂਦਾ ਐਂ ਬ੍ਰੈਂਡ ਨੇ। ਹੁਣ ਬ੍ਰੈਂਡਾਂ ਦਾ ਕਿੱਡਾ ਵੱਡਾ ਯੋਗਦਾਨ ਆ, ਹੁਣ ਵਰਲਡ ਵਾਰ 2 ਦੇ ਵਿੱਚ ਕਿੱਡਾ ਵੱਡਾ ਯੋਗਦਾਨ ਸੀਗਾ। ਆਪਾਂ ਹੂਗੋ ਬੌਸ ਕਹਿੰਦੇ ਆ ਨਾ, ਜਿਹੜੇ ਜਰਮਨ ਫੌਜੀ ਸੀਗੇ, ਉਹਨਾਂ ਦੀਆਂ ਜਿਹੜੀਆਂ ਵਰਦੀਆਂ ਸੀਗੀਆਂ ਉਹ ਹੂਗੋ ਬੌਸ ਦੀਆਂ ਸੀ।
ਉਹੀ ਆ। ਹਾਂ ਹਾਂ ਹਾਂ। ਉਹ ਗੋਲ।
ਮਤਲਬ ਕਿੱਥੇ ਕਿੱਥੇ ਤੱਕ ਇਹਨਾਂ ਨੇ ਪ੍ਰਮੋਟ ਕੀਤੀਆਂ ਨੇ ਚੀਜ਼ਾਂ ਨਾ, ਕਿੱਥੇ ਕਿੱਥੇ ਤੱਕ ਹੋਈਆਂ ਨੇਗੀਆਂ। ਹੁਣ ਜਿਹਨੇ ਉਹ ਬਣਾਇਆ ਸੀਗਾ ਰੋਲਸ ਰੋਇਸ, ਠੀਕ ਹੈ, ਉਹ ਜਿਹੜਾ ਮਤਲਬ ਉਦੋਂ ਬਾਅਦ ਇੰਜਣ ਬਣਾਇਆ ਇਹਨਾਂ ਨੇ ਜਹਾਜ਼ ਵਾਲਾ, ਜਿਹੜੇ ਉਦੋਂ ਜਹਾਜ਼ ਵਰਤੇ ਗਏ ਨੇਗੇ ਵਰਲਡ ਵਾਰ 2 ਵੇਲੇ, ਉਹ ਉਹਨੇ ਹੀ ਅਸੈਂਬਲ ਕੀਤੇ ਹੋਏ ਸੀ।
ਹਾਂ। ਹੂੰ। ਹਾਂ।
ਹਾਲਾਂਕਿ ਜਿਹੜੇ ਅੱਜ ਦੇ ਟਾਈਮ ਵੀ ਇੰਜਣ ਹੁੰਦੇ ਨੇਗੇ ਜਹਾਜ਼ਾਂ 'ਚ, ਉਹ ਰੋਲਸ ਰੋਇਸ ਦੇ ਨੇ।
ਬਿਲਕੁਲ। ਰੋਲਸ ਰੋਇਸ ਦੇ ਨੇ, ਹਾਂ।
ਮਤਲਬ ਉਹ ਆਪਾਂ ਕਹਿੰਦੇ ਵੀ ਬ੍ਰੈਂਡ ਇਕੱਲੇ ਵੀ ਕੱਪੜਿਆਂ ਤੱਕ ਨੇ ਉੱਥੇ, ਇਹ ਤਾਂ ਬਹੁਤ ਅੱਗੇ ਤੱਕ ਪਹੁੰਚੇ ਹੋਏ ਨੇ, ਸਰਕਾਰਾਂ ਤੱਕ ਬ੍ਰੈਂਡ ਵਾਲੇ ਬੰਦੇ ਪਹੁੰਚੇ ਹੋਏ ਨੇ, ਸਰਕਾਰਾਂ ਨੂੰ ਚਲਾ ਰਹੇ ਨੇਗੇ।
ਬਿਲਕੁਲ।
ਸੋ ਕਿਵੇਂ ਹੋ ਸਕਦਾ ਵੀ ਇਹ ਆਪਣੇ ਹਿਸਾਬ ਨਾਲ ਆਪਾਂ ਨੂੰ ਚੱਲਣ ਦੇਣਗੇ?
ਹਾਂ। ਜਿਵੇਂ ਥੱਲੇ ਹੁਣ ਆਹ ਤੂੰ ਗੱਲ ਕੀਤੀ ਨਿਰਮੇ ਦੀ, ਮੈਨੂੰ ਉਹ ਬੜਾ ਜ਼ਿਆਦਾ ਆਉਂਦਾ ਨਾ, ਜਿਵੇਂ ਇੰਨਾ ਮਤਲਬ ਮੈਂ ਦੱਸਾਂ ਵੀ ਇੰਪੈਕਟ ਕਿੰਨਾ ਹੁੰਦਾ।
ਹੂੰ।
ਜਦੋਂ ਛੋਟੇ ਹੁੰਦੇ ਆਹ ਦੇਖਦੇ ਹੁੰਦੇ ਸੀ, ਚਾਹ ਦੀ ਮਸ਼ਹੂਰੀ ਆਉਂਦੀ ਸੀ, ਰੈੱਡ ਲੇਬਲ ਦੀ ਮਸ਼ਹੂਰੀ ਆਉਂਦੀ ਸੀ ਹੈ ਨਾ, ਕਿ ਹਾਂ ਇਹ ਚਾਹ ਸਵਾਦ ਆ ਫਲਾਣਾ ਢਿਮਕਾ, ਬਾਅਦ ਤਾਜ ਹੋ ਗਈ।
ਰੈੱਡ ਲੇਬਲ, ਹਾਂ, ਵਾਹ ਤਾਜ, ਹਾਂ
ਉਦੋਂ ਪਤਾ ਕੀ ਆ, ਮੇਰਾ ਸਵਾਲ ਹੁੰਦਾ ਸੀ ਮੰਮੀ ਡੈਡੀ ਨੂੰ ਕਿ ਆਪਣੀ ਚਾਹ ਕਿਹੜੀ ਆ?
ਹਾਂ, ਉਹ ਝੋਲੇ ਵਾਲੀ,
ਮਾਰਬਲ ਝੋਲੇ ਵਾਲੀ ਦੀ ਮਾਰਬਲ ਚਾਹ ਲਿਖੀ ਹੁੰਦੀ ਸੀ, ਉਹਦੇ 'ਤੇ ਕੱਪ 'ਚ ਛਾਪਿਆ ਹੁੰਦਾ ਸੀ।
ਹਾਂ ਹੂੰ, ਹਾਂ
ਮੈਨੂੰ ਇਹ ਹੁੰਦਾ ਸੀ ਯਾਰ ਆਪਾਂ ਤਾਂ ਆਹ ਚਾਹ ਪੀਂਦੇ ਹਾਂ, ਉਹ ਦੇਖ ਕਿੰਨੀ ਸੋਹਣੀ ਚਾਹ, ਮਤਲਬ ਇੰਨਾ ਕੁ ਜ਼ਿਆਦਾ ਇਫੈਕਟ। ਆਪਾਂ ਕਹਿੰਦੇ ਹਾਂ ਕਿ ਆਪਾਂ ਮਸ਼ਹੂਰੀ ਨੂੰ ਇਗਨੋਰ ਕਰਦੇ ਹਾਂ, ਬਟ ਜਦੋਂ ਆਪਾਂ ਸਟੋਰ ਜਾਂਦੇ ਹਾਂ ਨਾ, ਆਪਾਂ ਉਹੀ ਲੈ ਕੇ ਆਉਂਦੇ ਹਾਂ।
ਹਾਂ। ਇਹ ਉਹ ਉਹਨਾਂ ਨੇ ਰੱਖੀ ਮੂਹਰੇ ਹੁੰਦੀਆਂ ਨੇ, ਪਤਾ ਇਹਨਾਂ ਨੂੰ ਵੀ ਹਾਂ ਯਾਰ ਇਹ ਦਿਮਾਗ 'ਤੇ ਚੜ੍ਹਨਗੀਆਂ। ਉਹ ਆਪਣੀ ਸਾਈਕੀ 'ਤੇ ਹੈ ਨਾ ਚੀਜ਼ਾਂ ਵੀ ਆਪਣੇ ਦਿਮਾਗ 'ਤੇ ਘਰ ਕਰ ਜਾਂਦੀਆਂ ਨੇ ਉਹ ਚੀਜ਼ਾਂ।
ਹਾਂ। ਬਿਲਕੁਲ ਬਿਲਕੁਲ।
ਹੁਣ ਕੋਈ ਅੱਜ ਦੇ ਜਵਾਕ ਵੀ ਕਿੰਨਾ ਕਿੰਡਰ ਕੁੰਡਰ ਜਵਾਕ ਕਿਸੇ ਦੀ ਮਸ਼ਹੂਰੀ ਆ ਜਾਏ ਯਾਰ, ਉਹ ਨਹੀਂ ਯਾਰ ਅਸੀਂ ਤਾਂ ਉਹ ਲੈਣਾ, ਉਹ ਚੀਜ਼ ਬਹੁਤ ਵਧੀਆ ਹੈਗੀ ਹੈ ਨਾ।
ਹਾਂ।
ਅਤੇ ਉਹ ਕੋਈ ਨਾਈਕੀ ਦਾ ਕੋਈ ਨਵਾਂ ਬੂਟ ਆ ਜਾਏ ਨਾ, ਆਪਾਂ ਨੂੰ ਤਾਂ ਇੰਨੀ, ਮੈਨੂੰ ਤਾਂ ਉਰੇ ਆ ਕੇ ਪਤਾ ਲੱਗੇ ਨੇ ਵੀ ਨਾਈਕੀ ਏਅਰ ਫੋਰਸ ਕੀ ਹੁੰਦੇ ਨੇ।
ਸਹੀ ਗੱਲ ਆ।
ਅਤੇ ਉਹ ਮੇਰੀ ਭਤੀਜੀ ਨਾ ਕੱਲ੍ਹ ਪਰਸੋਂ ਮੈਨੂੰ ਭੇਜ ਰਹੀ ਬੂਟ, $1000 ਦੇ ਬੂਟ ਭਰਾਵਾ। ਉਹ ਮੈਂ ਤੂੰ ਕਿੱਧਰ ਜਾਏਂਗੀ ਪਾ ਕੇ 60,000 ਦੇ ਬੂਟ?
ਹਾਂ। ਉਹੀ ਤਾਂ ਗੱਲ ਆ।
ਮੈਂ ਨਾ ਭਰਾਵਾ ਇੰਨਾ ਕੁਝ ਨਹੀਂ ਹੋਣਾ ਹੈਗਾ। ਮਤਲਬ ਉਹ ਗੱਲ ਆ ਵੀ ਜਵਾਕ ਕਿੱਥੇ ਤੱਕ ਪਹੁੰਚੇ ਹੋਏ ਨੇ ਵੀ ਉਹਨਾਂ ਨੂੰ ਐਂ ਵੀ ਇਹ ਚੀਜ਼ਾਂ 'ਚ ਸਾਡੀ ਟੌਰ ਬਣੂ, ਅਸੀਂ ਐਂ ਦੇਖਾਂਗੇ ਵੀ ਹਾਂ ਇਹਨੇ ਤਾਂ ਉਹ ਪਾ ਰੱਖੇ ਨੇ।
ਜਿਵੇਂ ਇੱਥੇ ਵੀ ਸਾਡੇ ਇੱਕ ਰਿਸ਼ਤੇਦਾਰਾਂ ਦੇ ਜਵਾਕ ਜਿਹੇ ਨੇ।
ਯਾਰ ਕੋਈ ਨਹੀਂ ਪੁੱਛਦਾ ਇਹ ਚੀਜ਼ਾਂ ਨੂੰ, ਇਹ ਆਪਾਂ ਸਮਝ ਕੇ ਚੱਲ ਵੀ ਕੋਈ ਨਹੀਂ ਪੁੱਛਦਾ, ਪਰ ਲੋਕ ਨਹੀਂ ਨਾ ਸਮਝਦੇ ਹੈਗੇ।
ਹਾਂ। ਉਹੀ ਆ, ਰਿਸ਼ਤੇਦਾਰਾਂ ਦੇ ਜਵਾਕ ਜਿਹੇ ਨੇ, ਉਹ ਕਹਿੰਦੇ ਅਗਜ਼ ਪਾਉਣੇ ਨੇ।
ਹੂੰ। ਇਹ ਉਹ ਕੀ ਹੁੰਦਾ?
ਅਗਜ਼ ਇੱਕ ਮੈਨੂੰ ਵੀ ਨਹੀਂ ਪਤਾ ਸੀ ਜਦੋਂ ਮੈਂ ਸੁਣਿਆ, ਠੀਕ ਹੈ, ਮੈਂ ਸਰਚ ਕੀਤਾ ਅਗਜ਼ ਕੀ ਹੁੰਦੇ ਨੇ।
ਹਾਂ
ਅਗਜ਼ ਸ਼ੂਜ਼ ਹੁੰਦੇ ਨੇ ਜਿਹੜੇ ਬਰਾਊਨ ਜਿਹੇ ਕਲਰ ਦੇ ਹੁੰਦੇ ਨੇ, ਸਿੰਪਲ ਜਿਹੇ।
ਹਾਂ
ਉਹ $15 ਦੇ ਮਿਲ ਜਾਂਦੇ ਨੇ, ਪਰ ਉਹਨਾਂ ਦੇ $250 ਦੇ ਵੀ ਹੈਗੇ ਨੇ।
ਹਾਂ ਹਾਂ
ਬਟ ਦਿਮਾਗ 'ਚ ਬੈਠੇ ਪਏ ਓਰੀਜਨਲ 250 ਵਾਲੇ ਪਾਉਣੇ ਨੇ, ਕਿਉਂ?
ਹਾਂ।
ਉਹੀ ਆ, ਬੰਦੇ ਦੇ ਦਿਮਾਗ 'ਚ ਬਿਠਾਇਆ ਜਾਂਦਾ ਜਵਾਕਾਂ ਦੇ।
ਇਹਦਾ ਯਾਰ ਉਰੋਂ ਉਰੋਂ ਲਿਜਾ ਕੇ ਨਾ ਉੱਥੇ ਭਾਵੇਂ ਉਹਦੇ ਚਾਚੇ ਦਾ ਇਹਨੂੰ ਸੇਫਟੀ ਸ਼ੂਜ਼ ਦੇ ਦਿਓ ਵਾਲਮਾਰਟ ਤੋਂ ਜਾ ਕੇ, ਯਾਰ ਕੈਨੇਡਾ ਤੋਂ ਆਏ ਨੇ, ਭਾਰੀ ਜਿਹੇ ਨੇ ਪਰ ਬੂਟ ਬੜੇ ਕਾਇਮ ਨੇ,
ਸਹੀ ਗੱਲ ਆ। ਸਹੀ ਗੱਲ ਆ, ਖੇਤ ਕੰਮ ਕਰਨ ਦੇ ਕੰਮ ਆਇਆ।
ਕੰਮ ਕਰਦੇ ਕੰਮ ਆਉਂਦੇ ਨੇ।
ਚੱਲ ਚੱਲ, ਮੈਂ ਕਹਿੰਦਾ ਦਲੇਰ ਆਪਾਂ ਇੰਨੀ ਗੱਲ ਕਰੀਏ ਇਸ ਵੀਡੀਓ ਦੇ ਵਿੱਚ, ਹੈ ਨਾ।
ਤੇ ਹੂੰ
ਤੇ ਹੁਣ ਇਹ ਡਿਫਰੈਂਟ ਜਿਹੜੀ ਅਸੀਂ ਵੀਡੀਓ ਬਣਾਉਂਦੇ ਹਾਂ, ਥੋੜ੍ਹਾ ਡਿਫਰੈਂਟ ਟੌਪਿਕ ਸੀ ਤੇ ਬਹੁਤ ਸਾਰੇ ਵਿਊਅਰਾਂ ਨੂੰ ਪਸੰਦ ਆਇਆ ਹੋਊਗਾ।
ਹਾਂ।
ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਰਹੇ ਹੋ ਤਾਂ ਲਾਈਕ ਜ਼ਰੂਰ ਕਰਿਓ। ਬਾਕੀ ਹਾਂ
ਅਤੇ ਤੁਸੀਂ ਟੋਪਿਕ ਸੁਜੈਸਟ ਕਰ ਦਿਓ ਨਾ, ਜੇ ਤੁਸੀਂ ਕੋਈ ਤੁਹਾਨੂੰ ਵਧੀਆ ਲੱਗਦਾ ਕੋਈ ਟੋਪਿਕ, ਤੁਸੀਂ ਕਹਿੰਦੇ ਹੋ ਵੀ ਇਹਦੇ 'ਤੇ ਆਪਾਂ ਗੱਲਬਾਤ ਕਰੀਏ ਹੈ ਨਾ, ਅਤੇ ਸਾਨੂੰ ਦੱਸ ਸਕਦੇ ਹੋ।
ਹਾਂ
ਅਤੇ ਜੇ ਚਲੋ ਸਾਡੇ ਤੋਂ ਕੋਈ ਇਨਫੋਰਮੇਸ਼ਨ ਮਿਸ ਹੋ ਗਈ ਹੋਵੇ ਇਹਦੇ ਬਾਰੇ ਹੈ ਨਾ, ਜਾਂ ਕੋਈ ਚੀਜ਼ ਸਾਨੂੰ ਐਂ ਲੱਗਦਾ ਹੋਵੇ ਵੀ ਤੁਹਾਨੂੰ ਵੀ ਅਸੀਂ ਇਹ ਚੀਜ਼ ਗਲਤ ਬੋਲੀ ਆ, ਜਾਂ ਇੱਦਾਂ ਨਹੀਂ ਸੀਗਾ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਉਹਨੂੰ ਕਰੈਕਟ ਕਰ ਸਕਦੇ ਹੋ।
ਹੂੰ ਤੁਸੀਂ ਸਾਨੂੰ ਇਹ ਵੀ ਦੱਸਿਓ ਨਾ ਕਿ ਪਹਿਲਾਂ ਸਾਡੇ ਟੌਪਿਕ ਕੁਛ ਹੋਰ ਹੁੰਦੇ ਸੀ, ਹੁਣ ਅਸੀਂ ਥੋੜ੍ਹਾ ਜਿਹਾ ਕਿਸੇ ਹੋਰ ਡਾਇਰੈਕਸ਼ਨ ਵੱਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਤੁਸੀਂ ਸਾਨੂੰ ਦੱਸੋ ਕਿ ਹਾਂ ਸਹੀ ਹੈ ਜਾਂ ਤੁਹਾਨੂੰ ਹੋਰ ਵੀ ਕੁਛ ਇੰਪਰੂਵਮੈਂਟ ਕਰਨ ਦੀ ਲੋੜ ਹੈਗੀ ਆ, ਤਾਂ ਜ਼ਰੂਰ ਦੱਸਿਓ।
ਹੂੰ ਬਿਲਕੁਲ।
ਇੰਪਰੂਵਮੈਂਟ ਤੁਸੀਂ ਕਹੋਗੇ ਆਪਾਂ ਜ਼ਰੂਰ ਕਰਾਂਗੇ ਅਤੇ ਤੁਹਾਡੀ ਸਪੋਰਟ ਹੈ।
ਹੂੰ
ਤਾਂ ਆਪਦਾ ਨਾਮ, ਆਪਦਾ ਪਿੰਡ ਜਿਸ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ ਜਾਂ ਜ਼ਿਲ੍ਹਾ ਜਿਹਨੂੰ ਵੀ ਤੁਸੀਂ ਮੈਂਸ਼ਨ ਕਰਨਾ, ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਸਾਨੂੰ ਪਤਾ ਲੱਗੂਗਾ ਨਾ ਕਿ ਹਾਂ ਕੌਣ ਕੌਣ ਆ ਜਾਂ ਕਿੱਥੇ ਕਿੱਥੇ ਆਪਣੇ ਵਿਊਅਰ ਹੈਗੇ ਨੇ ਜਾਂ ਫਿਰ ਜਿਹੜੇ ਆਪਣਾ ਵੀਡੀਓ ਜਿਨ੍ਹਾਂ ਨਾਲ ਆਪਣੇ ਪੁਆਇੰਟ ਆਫ ਵਿਊ ਮਿਲਦੇ ਨੇ।
ਹੂੰ
ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਦੇ ਵਿੱਚ ਤੁਸੀਂ ਨਾਮ ਲਿਖਣਾ, ਪਿੰਡ ਦਾ ਨਾਮ, ਜ਼ਿਲ੍ਹੇ ਦਾ, ਜਿਹੜਾ ਵੀ ਤੁਸੀਂ ਲਿਖ ਸਕਦੇ ਹੋ ਜ਼ਰੂਰ ਲਿਖੋ।
ਸਹੀ ਗੱਲ ਆ,
ਅਤੇ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਅਗਲੀਆਂ ਵੀਡੀਓ ਮਿਲ ਜਾਣਗੀਆਂ, ਨਹੀਂ ਕਰੋਗੇ ਇਹ ਨਹੀਂ ਪਤਾ YouTube ਨੇ ਕੋਈ ਦਿਖਾ ਵੀ ਨਾ ਤੁਹਾਨੂੰ, ਤਾਂ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।
ਬਿਲਕੁਲ।
ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।